ਇਹ ਸਾਰਾ ਪਰਿਵਾਰ ਦੇਖਿਆ ਨਹੀਂ ਜਾਂਦਾ, ਇਹਨਾਂ ਅੰਦਰ ਬਹੁਤ ਦਰਦ ਹੈ, ਚੀਸ ਹੈ, ਬਲਬਲੇ ਨੇ। ਔਰ ਭਰਾ ਜਿਹੜੇ ਅਵਤਾਰ ਚੰਦ ਦੇ, ਉਹ ਬੜੇ ਮਾਯੂਸ ਨੇ, ਗਮਗੀਨ ਮਾਹੌਲ ਹੈ। ਆਪਣੇ ਵੀ ਇੱਥੇ ਖੜੇ ਰੌਂਗਟੇ ਖੜੇ ਹੋ ਰਹੇ ਆ, ਰੂਹ ਕੰਬਦੀ ਪਈ ਹੈ। ਹੱਸਦਾ ਵਸਦਾ ਪਰਿਵਾਰ ਜਿਹੜਾ ਹੈ ਉਹ 'ਚ ਸੱਥਰ ਵਿਛ ਗਏ।
ਬੁੱਧਵਾਰ ਦੀ ਰਾਤ ਨੂੰ ਜੀ ਤੁਹਾਨੂੰ ਪਤਾ ਵੀ ਮੌਸਮ ਉਸ ਦਿਨ ਬਹੁਤ ਖਰਾਬ ਸੀਗਾ ਅਤੇ ਮੌਸਮ ਖਰਾਬ ਕਰਕੇ, ਬਾਰਿਸ਼ ਕਰਕੇ ਡਿਊਟੀ ਤੋਂ ਲੇਟ ਹੋ ਗਏ ਅਤੇ ਉੱਥੋਂ ਬਾਕੀ ਜੋ ਆਪਣਾ ਰਾਸ਼ਨ ਪਾਣੀ ਲੈਣਾ ਸੀਗਾ ਹੈ ਨਾ, ਘਰ ਵਾਸਤੇ ਬਰਗਰ ਪੈਕ ਕਰਾਇਆ ਜਾਂ ਰੋਟੀ ਲਈ ਉੱਥੋਂ, ਅਤੇ ਆ ਕੇ ਉੱਥੋਂ ਵਾਪਸ ਆ ਰਹੇ ਸੀਗੇ ਅਤੇ ਉਸ ਤੋਂ ਬੈਕ ਤੋਂ ਆਇਆ ਟਿੱਪਰ ਬਹੁਤ ਤੇਜ਼ੀ ਨਾਲ।
ਜੀ।
ਉੱਥੇ ਟਿੱਪਰ ਤੁਸੀਂ ਜਾ ਕੇ ਦੇਖੋਗੇ ਤਾਂ ਦੋਨੇ ਸਾਈਡਾਂ ਟਿੱਪਰ ਖੜ੍ਹੇ ਆ। ਉਹ ਪਾਰਟੇ ਪਿੰਡ ਦੇ ਵੀ ਦੱਸ ਰਹੇ, ਕਹਿੰਦੇ ਵੀ ਸਾਨੂੰ ਇਹ ਚੀਜ਼ ਦਾ ਬਹੁਤ ਨੁਕਸਾਨ ਆ।
ਜਾਂਦਾ ਦਸ ਫੁੱਟ ਤੱਕ ਵੀ ਘੜੀਸ ਕੇ ਲੈ ਜਾਂਦਾ, ਮਰਨ ਵਾਲਾ ਨਹੀਂ ਸੀ। ਲੋਹਾ ਸੀ ਲੋਹਾ, ਇਕੱਲੇ ਖੰਭਾ ਚੱਕ ਦਿੰਦਾ ਸੀਗਾ। ਐਮਰਜੈਂਸੀ ਸਾਰੇ ਇਹਨੂੰ ਬੁਲਾਉਂਦੇ ਸੀਗੇ। ਇਹਦਾ ਸੱਠ ਫੁੱਟ ਤੱਕ ਘੜੀਸ ਕੇ ਲੈ ਗਿਆ, ਸੱਠ ਫੁੱਟ ਤੋਂ ਵੀ ਜ਼ਿਆਦਾ ਅੰਦਾਜ਼ਾ ਸਾਡਾ ਅੰਦਾਜ਼ਾ ਵਾ ਕਿ ਅਸੀਂ ਭਾਵੁਕ ਹੋ ਗਏ। ਸਾਨੂੰ ਪਤਾ ਨਹੀਂ ਸੀ ਉਸ ਵੇਲੇ ਦਾ ਕਿ ਦੱਸਣ ਵਾਲੇ ਹੋਰ ਵੀ ਸਾਰਿਆਂ ਨੇ ਲੋਕੇਸ਼ਨ ਦਿੱਤੀ ਉੱਥੇ, ਜਿਹਨਾਂ ਨੇ ਦੱਸਣ ਵਾਲਿਆਂ ਨੇ, ਲੋਕ ਰਾਹਗੀਰਾਂ ਨੇ, ਕਿ ਇਹ ਬਚ ਸਕਦਾ ਸੀਗਾ ਜਿੰਨੀ ਜਾਨ, ਹਾਂਜੀ, ਉਹਦੀ ਜਾਨ ਬਚ ਸਕਦੀ ਜੇ ਟਿੱਪਰ ਡਰਾਈਵਰ ਜਿਹੜਾ ਹੈਗਾ ਉਹਨੂੰ ਕੰਟਰੋਲ 'ਚ ਕਰ ਲੈਂਦਾ, ਥੋੜ੍ਹੀ ਸੱਟ ਨਾਲ ਮਰਨ ਵਾਲਾ ਨਹੀਂ ਸੀ, ਉਹਦੀ ਜਾਨ ਬਚ।
ਅੱਛਾ,
ਰਿਹਾ ਕੰਮ ਡਿਊਟੀ ਤੋਂ ਪਹਿਲਾਂ।
ਜੁੱਸਾ ਲੱਗਦਾ ਜੀ।
ਬਾਅਦ 'ਚ ਡਿਊਟੀ ਮੈਂ ਕਿਹਾ ਛੱਡ ਪਰੇ, ਭਲਵਾਨੀ ਰਹਿਣ ਦੇ, ਤੂੰ ਕੰਮ ਆ ਕਰ, ਕਿਹੜਾ ਕਿਹੜੇ ਕੰਮ 'ਚ ਪੈ ਗਿਆ। ਜਾਨ ਬਹੁਤ ਸੀ।
ਦੱਸ ਦੇ, ਮੈਨੂੰ ਪਤਾ ਲੱਗਾ ਕਹਿੰਦੇ ਸੰਕਟ ਪਹਿਲਾਂ ਵੀ ਆਇਆ, ਦੋ ਬੱਚੇ ਜਿਹੜੇ ਆ ਉਹਨਾਂ ਦੀ ਡੈਥ ਹੋ ਗਈ ਸੀਗੀ।
ਹਾਂ, ਬੱਚੇ ਡੈਥ ਹੋਈ ਸੀ, ਬੱਚੇ ਦੋ ਬੱਚੇ ਹੋਏ ਸੀ, ਉਹ ਵੀ ਉਹ ਵੀ ਡੈਥ ਹੋ ਗਈ ਵਿਚਾਰਾ। ਦੂਆ ਸੀ ਮਾਨਸਿਕ ਤੌਰ ਦੂਆ ਹੋਇਆ, ਪਰਿਵਾਰ ਹੀ ਦੁਖੀ ਮਜੂਸ ਹੁੰਦਾ ਵਾ।
ਮਾਯੂਸ ਹੁੰਦਾ ਬੰਦਾ।
ਸਾਨੂੰ ਭਾਈ ਇਨਸਾਫ ਮਿਲਣਾ ਚਾਹੀਦਾ।
ਭਾਜੀ, ਲਾਸਟ ਟਾਈਮ ਕਦੋਂ ਗੱਲ ਹੋਈ ਸੀ ਤੁਹਾਡੀ ਉਹਨਾਂ ਨਾਲ?
ਡਿਊਟੀ ਤੋਂ ਆਉਂਦੇ ਸੀ ਜਦੋਂ, ਡਿਊਟੀ ਤੋਂ ਆਉਂਦੇ ਹੋਏ।
ਇਹਦੀ ਤਰ੍ਹਾਂ ਹੋ ਗਏ ਚਿੱਟੇ ਦਾ ਨਸ਼ਾ ਜਿਹੜਾ ਹੈਗਾ ਉਹਦੇ ਨਾਲ ਮਰ ਰਹੇ ਆ ਜਵਾਨ, ਉਹ ਇਹ ਮਾਰ ਰਹੇ ਆ ਟਿੱਪਰਾਂ ਦੇ, ਇਹਦੇ ਬਰਾਬਰ ਦੇ ਸਾਨੂੰ ਤਾਂ ਲੱਗਦਾ ਲੈਵਲ ਬਰਾਬਰ ਹੀ ਚੱਲ ਰਿਹਾ, ਥੋੜ੍ਹਾ ਬਹੁਤਾ ਫਰਕ ਉੱਨੀ ਇੱਕੀ ਦਾ ਹੋ ਸਕਦਾ ਵਾ। ਜਿੰਨਾਂ ਨੂੰ ਚਿੱਟੇ ਦੇ ਨਸ਼ੇ ਨਾਲ ਮਰ ਰਹੇ ਆ, ਉਨਾ ਇਹ ਟਿੱਪਰਾਂ ਨਾਲ, accident ਨਾਲ ਮੌਤਾਂ ਹੋ ਰਹੀਆਂ ਵਾ ਬਹੁਤ ਜ਼ਿਆਦਾ।
ਉਹਨਾਂ ਤੁਸੀਂ ਉੱਦਮ ਕਰ ਰਹੇ ਹੋ, ਆਪਣਾ ਪੱਖ ਮੀਡੀਆ ਅੱਗੇ ਰੱਖਦੇ ਹੋ, ਬਹੁਤੇ ਲੋਕ ਤਾਂ ਰੱਖਦੇ ਹੀ ਨਹੀਂ।
ਬੇਨਤੀ ਕਰਾਂਗਾ ਖਾਸ ਕਰਕੇ ਸਰਕਾਰ ਦੇ ਨਾਲ ਪੁਲਿਸ ਪ੍ਰਸ਼ਾਸਨ ਨੂੰ। ਪੁਲਿਸ ਪ੍ਰਸ਼ਾਸਨ ਨੇ ਇੱਕ ਨਾਅਰਾ ਬੜਾ ਦਿੱਤਾ ਜੀ, ਨਸ਼ਿਆਂ ਯੁੱਧ ਨਸ਼ਿਆਂ ਵਿਰੁੱਧ।
ਯੁੱਧ ਨਸ਼ਿਆਂ ਵਿਰੁੱਧ।
ਮੇਰੀ ਇੱਕ ਮੰਗ ਆ, ਮੇਰੀ ਜਨਤਾ ਇਲਾਕੇ ਦੀ ਮੰਗ ਆ, ਸਾਡੇ ਪਤਵੰਤ ਜਿਹਨੇ ਵਿਛੜੀਆਂ ਜ਼ਰੂਰੀਆਂ ਜਿਹਨੇ ਪਰਿਵਾਰ ਗਏ ਆ, ਵੀ ਹੁਣ ਯੁੱਧ ਜਿੱਥੇ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ, ਹੁਣ ਟਿੱਪਰਾਂ ਯੁੱਧ ਚਲਾਓ, ਅਸੀਂ ਤੁਹਾਡਾ ਸਹਿਯੋਗ ਕਰਾਂਗੇ। ਜਿੱਦਾਂ।
ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਅੱਜ ਦੀ ਵੀਡੀਓ ਤੁਹਾਡੇ ਅੱਗੇ ਪੇਸ਼ ਕਰਨ ਲੱਗੇ ਮਨ ਬੜਾ ਉਦਾਸ ਹੈ, ਕਿਉਂਕਿ ਆਪ ਸਭ ਨੂੰ ਪਤਾ ਹੈ ਕਿ ਬੁੱਧਵਾਰ ਦੀ ਜਿਹੜੀ ਰਾਤ, ਉਸ ਦਿਨ ਇੱਕ ਟਿੱਪਰ ਚਾਲਕ ਨੇ ਤਬਾਹੀ ਕਰ ਦਿੱਤੀ। ਇੱਕ ਨੌਜਵਾਨ ਜੋ ਕਿ ਕਾਹਲੋਂ ਪਿੰਡ ਦਾ ਵਸਨੀਕ ਸੀ, ਅਵਤਾਰ ਚੰਦ ਉਹਨਾਂ ਦਾ ਨਾਮ ਸੀ, ਬਿਜਲੀ ਮੁਲਾਜ਼ਮ ਸਨ, ਉਹਨਾਂ ਨੂੰ ਦਰੜ ਦਿੱਤਾ ਔਰ ਘੜੀਸਦਾ ਹੀ ਲੈ ਗਿਆ ਸੌ ਦੋ ਸੌ ਮੀਟਰ ਤੱਕ। ਇਹ ਸਾਰਾ ਪਰਿਵਾਰ ਦੇਖਿਆ ਨਹੀਂ ਜਾਂਦਾ, ਇਹਨਾਂ ਅੰਦਰ ਬਹੁਤ ਦਰਦ ਹੈ, ਚੀਸ ਹੈ, ਬਲਬਲੇ ਨੇ। ਔਰ ਭਰਾ ਜਿਹੜੇ ਅਵਤਾਰ ਚੰਦ ਦੇ, ਉਹ ਬੜੇ ਮਾਯੂਸ ਨੇ, ਗਮਗੀਨ ਮਾਹੌਲ ਹੈ। ਆਪਣੇ ਵੀ ਇੱਥੇ ਖੜੇ ਰੌਂਗਟੇ ਖੜੇ ਹੋ ਰਹੇ ਆ, ਰੂਹ ਕੰਬਦੀ ਪਈ ਹੈ। ਹੱਸਦਾ ਵਸਦਾ ਪਰਿਵਾਰ ਜਿਹੜਾ ਹੈ ਉਹ 'ਚ ਸੱਥਰ ਵਿਛ ਗਏ। ਔਰ ਜਿਹੜੇ ਲੋਕ ਨੇ ਉਹ ਵੀ ਗੱਲਾਂ ਕਰਦੇ ਨੇ ਕਿ ਦੋਏ ਪਾਸੇ ਟਿੱਪਰ ਖੜੇ ਹੁੰਦੇ ਨੇ, ਔਰ ਲੰਘਣ ਵਾਲਿਆਂ ਨੂੰ ਇੰਨੀ ਤਕਲੀਫ ਹੁੰਦੀ ਹੈ। ਇਹ ਪਰਿਵਾਰ ਐਡੇ ਹੌਸਲੇ ਨਾਲ ਵੀ ਗੱਲ ਕਰਦਾ, ਕਹਿੰਦੇ ਸਾਡਾ ਤਾਂ ਚਲਾ ਗਿਆ। ਆ ਭਾਈ ਤਾਂ ਹੁਣੇ ਗੱਲ ਕਰਦੇ ਸੀ, ਕਹਿੰਦੇ ਨਿੱਕੀ ਮੋਟੀ ਸੱਟ ਨਾਲ ਤਾਂ ਉਹਨੂੰ ਕੁਝ ਹੁੰਦਾ ਨਹੀਂ ਸੀ, ਇਕੱਲਾ ਹੀ ਖੰਭਾ ਤੱਕ ਚੱਕ ਦਿੰਦਾ ਸੀ, ਬੜਾ ਜਵਾਨ ਸੀ। ਪਰ ਇਸ ਪਰਿਵਾਰ ਨੂੰ ਜਿਹੜੀ ਸੱਟ ਵੱਜੀ ਆ, ਇਹ ਚਾਹੁੰਦੇ ਨਹੀਂ ਕਿ ਕਿਸੇ ਹੋਰ ਦੇ ਗਾਂਹ ਇਹੋ ਜਿਹੀ ਸੱਟ ਵੱਜੇ। ਇਹਨਾਂ ਦਾ ਘਾਟਾ ਤਾਂ ਉਮਰ ਪੂਰਾ ਨਹੀਂ ਹੋਣਾ। ਅ, ਅਵਤਾਰ ਚੰਦ ਜੀ ਦੇ ਪਿਤਾ ਜੀ ਮੌਜੂਦ ਨੇ, ਇਹਨਾਂ ਦਾ ਗਮ ਤੁਸੀਂ ਸਮਝ ਸਕਦੇ ਆ। ਇਹ ਗਮ ਹੌਲਾ ਨਹੀਂ ਹੋ ਸਕਦਾ। ਆਪਾਂ ਜਿੰਨੇ ਮਰਜ਼ੀ ਸ਼ਬਦਾਂ ਨਾਲ ਟਕੋਰਾਂ ਕਰੀ ਜਾਈਏ, ਇਹ ਗਮ ਕਦੀ ਵੀ ਉਹ ਘਾਟਾ ਪੂਰਾ ਨਹੀਂ ਹੋਣਾ। ਹ- ਬਾਪੂ ਜੀ, ਹਮਦਰਦੀ ਹੈ, ਪਰ ਮੈਂ ਜ਼ਰੂਰ ਚਾਹੁੰਦਾ ਕਿ ਤੁਸੀਂ ਆਪਣੇ ਜਿਹੜੇ ਮਨ ਦੇ ਭਾਵ ਨੇ, ਜੋ ਤੁਹਾਡੇ ਦੁੱਖ ਤਕਲੀਫ ਹੈ, ਜਾਂ ਤੁਸੀਂ ਜੋ ਚਾਹੁੰਦੇ ਹੋ ਕਿ ਟਿੱਪਰ ਵਾਲੇ ਚਾਲਕ ਨੂੰ ਜਿਹੜੀ ਸਜ਼ਾ ਮਿਲੇ, ਉਹ ਜ਼ਰੂਰ ਤੁਸੀਂ ਦੱਸੋ
ਬਸ ਸਾਨੂੰ ਇਨਸਾਫ ਮਿਲਣਾ ਚਾਹੀਦਾ, ਹੋਰ ਕੁਛ ਅਸੀਂ ਕੀ ਕਰ ਕਰ ਸਕਦੇ ਹੁਣ।
ਜੀ। ਲਵ ਸਮਝਾਓ ਕਿ ਦੋਵੇਂ ਪਾਸੇ ਟਿ- ਟਿੱਪਰ ਖੜੇ ਹੁੰਦੇ ਆ
ਬੁੱਧਵਾਰ ਦੀ ਰਾਤ ਨੂੰ ਜੀ ਤੁਹਾਨੂੰ ਪਤਾ ਵੀ ਮੌਸਮ ਉਸ ਦਿਨ ਬਹੁਤ ਖਰਾਬ ਸੀਗਾ ਅਤੇ ਮੌਸਮ ਖਰਾਬ ਕਰਕੇ, ਬਾਰਿਸ਼ ਕਰਕੇ ਡਿਊਟੀ ਤੋਂ ਲੇਟ ਹੋ ਗਏ ਅਤੇ ਉੱਥੋਂ ਬਾਕੀ ਜੋ ਆਪਣਾ ਰਾਸ਼ਨ ਪਾਣੀ ਲੈਣਾ ਸੀਗਾ ਹੈ ਨਾ, ਘਰ ਵਾਸਤੇ ਬਰਗਰ ਪੈਕ ਕਰਾਇਆ ਜਾਂ ਰੋਟੀ ਲਈ ਉੱਥੋਂ, ਅਤੇ ਆ ਕੇ ਉੱਥੋਂ ਵਾਪਸ ਆ ਰਹੇ ਸੀਗੇ ਅਤੇ ਉਸ ਤੋਂ ਬੈਕ ਤੋਂ ਆਇਆ ਟਿੱਪਰ ਬਹੁਤ ਤੇਜ਼ੀ ਨਾਲ।
ਜੀ।
ਉੱਥੇ ਟਿੱਪਰ ਤੁਸੀਂ ਜਾ ਕੇ ਦੇਖੋਗੇ ਤਾਂ ਦੋਨੇ ਸਾਈਡਾਂ ਟਿੱਪਰ ਖੜ੍ਹੇ ਆ। ਉਹ ਭਾਟੇ ਪਿੰਡ ਦੇ ਵੀ ਦੱਸ ਰਹੇ, ਕਹਿੰਦੇ ਵੀ ਸਾਨੂੰ ਇਸ ਚੀਜ਼ ਦਾ ਬਹੁਤ ਨੁਕਸਾਨ ਆ ਹੈ ਨਾ, ਵੀ ਸਾਨੂੰ ਇਸ ਚੀਜ਼ ਦਾ ਬਹੁਤ ਨੁਕਸਾਨ ਹੈ, ਇਸ ਚੀਜ਼ ਦਾ ਡਰ ਲੱਗਦਾ ਜੇ ਅਸੀਂ ਵੀ ਕਿਤੇ ਰਾਹ ਨੂੰ ਜਾਣਾ ਹੋਵੇ, ਅਸੀਂ ਕੰਗਾਂ ਵੱਲ ਤੇ ਹੋ ਕੇ ਜਾਈਦਾ ਆ ਹੈ ਨਾ, ਇੰਨਾ ਖੌਫ ਆ।
ਹੂੰ ਇੰਨਾ ਖੌਫ ਹੈ। ਹੂੰ
ਅਤੇ ਇਹਨਾਂ ਚੀਜ਼ਾਂ ਨਾਲ ਅੱਜ ਜਿਹੜਾ ਸਾਡਾ ਨੁਕਸਾਨ ਹੋਇਆ, ਠੀਕ ਆ, ਅਤੇ ਗਾਹਾਂ ਤੋਂ ਵੀ ਇਹਨਾਂ ਚੀਜ਼ਾਂ ਨਾਲ ਨਾ ਜਿਹੜਾ ਕਿਸੇ ਦਾ ਨੁਕਸਾਨ ਨਾ ਹੋਵੇ ਉਹ ਚੀਜ਼ 'ਤੇ।
ਪਰ ਆਪਾਂ ਜੇ ਉਹ ਤਸਵੀਰਾਂ ਦੇਖੀਏ, ਜੋ ਅਵਤਾਰ ਨੇ ਦਰਦ ਸਹਿਆ ਹੋਣਾ, ਉਹ ਜਿਹੜਾ ਦੋ ਚਾਰ ਮਿੰਟ ਹੋਣੇ ਆ, ਜਿਹੜੀ ਜਾਨ ਨਿਕਲੀ ਹੋਣੀ, ਕਿੰਨੀ ਤਕਲੀਫ ਹੋਈ ਹੋਣੀ।
ਜੀ।
ਹੁਣ ਵੀ ਤੁਸੀਂ ਇੱਥੇ ਕਹਿੰਦੇ ਚਿਹਰਾ ਦੇਖਿਆ ਨਹੀਂ ਜਾ ਰਿਹਾ, ਭੈਣ ਹੁਣੀ ਗੱਲ ਕਰਦੇ ਸੀ, ਜਿਹੜੀਆਂ ਉਹ ਤਸਵੀਰਾਂ ਤੁਸੀਂ ਮੈਨੂੰ ਵੀ ਭੇਜੀਆਂ, ਰੂਹ ਕੰਬ ਜਾਂਦੀ ਇੱਕ ਵਾਰੀ, ਰੌਂਗਟੇ ਖੜੇ ਹੋ ਜਾਂਦੇ। ਹੁਣ ਵੀ ਇੱਕ ਵਾਰੀ ਨਾ ਤੁਹਾਡੇ ਨਾਲ ਗੱਲ ਕਰਦੇ ਆ, ਉਹ ਤਸਵੀਰ ਯਾਦ ਕਰਦੇ ਮਨ ਤਰਾਹ ਨਿਕਲ ਜਾਂਦਾ।
ਸਰ ਜੀ ਦਸ ਫੁੱਟ ਤੱਕ ਵੀ ਜਾਂਦਾ, ਦਸ ਫੁੱਟ ਤੱਕ ਵੀ ਘੜੀਸ ਕੇ ਲੈ ਜਾਂਦਾ, ਮਰਨ ਵਾਲਾ ਨਹੀਂ ਸੀ। ਲੋਹਾ ਸੀ ਲੋਹਾ, ਇਕੱਲੇ ਖੰਭਾ ਚੱਕ ਦਿੰਦਾ ਸੀਗਾ। ਐਮਰਜੈਂਸੀ ਸਾਰੇ ਇਹਨੂੰ ਬੁਲਾਉਂਦੇ ਸੀਗੇ। ਇਹਦਾ ਸੱਠ ਫੁੱਟ ਤੱਕ ਘੜੀਸ ਕੇ ਲੈ ਗਿਆ, ਸੱਠ ਫੁੱਟ ਤੋਂ ਵੀ ਜ਼ਿਆਦਾ ਅੰਦਾਜ਼ਾ ਸਾਡਾ ਅੰਦਾਜ਼ਾ ਵਾਕਈ ਅਸੀਂ ਭਾਵੁਕ ਹੋ ਗਏ। ਸਾਨੂੰ ਪਤਾ ਨਹੀਂ ਸੀ ਉਸ ਵੇਲੇ ਦਾ ਕਿ ਦੱਸਣ ਵਾਲੇ ਹੋਰ ਵੀ ਸਾਰਿਆਂ ਨੇ ਲੋਕੇਸ਼ਨ ਦਿੱਤੀ ਹੈ ਉੱਥੇ, ਜਿਹਨਾਂ ਨੇ ਦੱਸਣ ਵਾਲਿਆਂ ਨੇ, ਲੋਕ ਰਾਹਗੀਰਾਂ ਨੇ, ਕਿ ਇਹ ਬਚ ਸਕਦਾ ਸੀਗਾ ਜਿਹਨੀ ਜਾਨ, ਹਾਂਜੀ ਉਹਦੀ ਜਾਨ ਬਚ ਸਕਦੀ ਜੇ ਟਿੱਪਰ ਡਰਾਈਵਰ ਜਿਹੜਾ ਹੈਗਾ ਉਹਨੂੰ ਕੰਟਰੋਲ 'ਚ ਕਰ ਲੈਂਦਾ, ਥੋੜ੍ਹੀ ਸੱਟ ਨਾਲ ਮਰਨ ਵਾਲਾ ਨਹੀਂ ਸੀ, ਉਹਦੀ ਜਾਨ ਬਚ ਸਕਦੀ ਸੀ।
ਅੱਛਾ, ਜੇ ਉਹਨੂੰ ਇਨਸਾਨ ਸਮਝ ਲੈਂਦਾ, ਇਹ ਫਿਰ ਦਰਿੰਦਗੀ ਹੋ ਗਈ ਇਹ ਤਾਂ ਇੱਕ ਤਰ੍ਹਾਂ ਦੀ ਫਿਰ।
ਦਰਿੰਦਗੀ ਹੋ ਗਈ ਜੀ ਪੂਰੀ ਇਹ।
ਉਹ ਬਚ ਸਕਦਾ ਸੀ,
ਹੂੰ
ਬਹੁਤ ਜ਼ਿਆਦਾ
ਉਹਦੀ ਜਾਨ ਬਚ ਜਾਣੀ ਸੀਗੀ, ਲੋਹਾ ਸੀ।
ਹਾਂਜੀ।
ਬਹੁਤ ਜ਼ਿਆਦਾ ਇਹ ਜਿਹੜੀ ਘਟਨਾ ਹੋਈ ਹੈ ਨਾ, ਇੰਨੀ ਮੰਦਭਾਗੀ। ਸਾਡਾ ਇੱਕ ਪਿੰਡ ਕੀ, ਸਾਡਾ ਜਿਹੜਾ ਇਲਾਕਾ ਸਾਰਾ ਨਾ ਖਾਮੋਸ਼ ਹੋ ਗਿਆ।
ਗਮਗੀਨ
ਇੰਨਾ ਸੋਹਣਾ ਜਵਾਨ ਮੁੰਡਾ, ਇੰਨਾ ਸੋਹਣਾ ਕਮਾਈ ਕਰਨ ਵਾਲਾ ਮੁੰਡਾ, ਬੜਾ ਹੀ ਮਿੱਠਾ ਬੋਲਦਾ ਮੁੰਡਾ ਜਿਹੜਾ ਅੱਜ ਸਾਡੇ ਕੋਲ ਲੁੱਕ ਗਿਆ, ਸਾਨੂੰ ਦਿਖਦਾ ਨਹੀਂ, ਦਿਖਦਾ ਨਹੀਂ ਸਾਨੂੰ ਅੱਜ।
ਮੈਂ ਤਸਵੀਰਾਂ ਦੇਖੀਆਂ, ਚਿਹਰੇ ਤੇ ਵੀ ਕੁਦਰਤੀ ਨੂਰ ਸੀ,
ਉਹ ਜਿਹੜਾ ਉਹਦਾ ਚਿਹਰਾ ਸੀ, ਸਾਨੂੰ ਦੇਖ ਕੇ ਅੰਦਰ ਰੋਣਾ ਆ ਗਿਆ ਹੁਣ, ਇੰਨਾ ਦਾ ਚਿਹਰਾ ਵਧੀਆ ਸੀ,
ਜ਼ਖਮ ਕਾਫੀ ਹੋਣੇ,
ਜ਼ਖਮ ਕਾਫੀ। ਇਹ ਇਹ ਸਭ ਮੈਂ ਇਹ ਗੱਲ ਕਹੂੰਗਾ, ਮੈਂ ਪਹਿਲੇ ਵੀ ਗੱਲ ਕੀਤੀ ਸੀ ਪ੍ਰਸ਼ਾਸਨ ਦਾ ਵੀ ਮੈਂ ਗੱਲ ਹੋਈ ਸੀ ਵੀ ਅਮਨ ਪੈਲਸ ਤੋਂ ਲੈ ਕੇ ਭਾਲਟੇ ਤੱਕ ਸਾਡੇ ਪਿੰਡ ਜਿਹੜੇ ਦੋ ਕਾਹਲੋਂ ਆ, ਦਰਿਆ ਪਰਿਆ ਜਾਂ ਮੂਹਰੇ ਬਰਨਾਲਾ, ਇਹਨਾਂ ਨੂੰ ਬਹੁਤ ਖਤਰੇ ਦਾ ਘੰਟੀ ਬਣੀ ਹੋਈ ਹੈ ਇਹ, ਕਿਉਂਕਿ ਇੰਨੇ ਟਿੱਪਰ ਲੰਘਦੇ ਆ ਉੱਥੋਂ ਔਰ ਲੰਘਦੇ ਕੋਈ ਚਲਾਈ ਵਧੀਆ ਨਹੀਂ ਹੈਗੀ, ਕਦੇ ਉੱਧਰ ਨੂੰ ਕਦੇ ਉੱਧਰ ਨੂੰ। ਜੇ ਆਪ ਬਚ ਜਾਵੇ ਬਚ ਜਾਵੇ ਬੰਦਾ, ਨਹੀਂ ਤਾਂ ਪਰਮਾਤਮਾ ਤਾਂ ਕਸਰ ਨਹੀਂ ਛੱਡਦੇ।
ਉਹ ਕਸਰ ਨਹੀਂ ਛੱਡਦੇ। ਸੰਕਟ ਮਤਲਬ ਹੱਲੇ ਵੀ ਉੱਥੇ ਉਨਾ ਹੀ ਆ,
ਅਸੀਂ ਤਾਂ ਮੰਗ ਕਰਦੇ ਹਾਂ ਇਸ ਚੀਜ਼ ਦੀ ਵੀ ਇਹਨਾਂ ਨੂੰ ਥੋੜ੍ਹੀ ਨੱਥ ਪਾਈ ਜਾਵੇ ਅਤੇ ਨਾਲੇ ਸਾਨੂੰ ਜਿਹੜਾ ਇਨਸਾਫ, ਸਾਡਾ ਬੱਚਾ ਚੱਲ ਗਿਆ, ਇੰਨਾ ਜਵਾਨ ਬੱਚਾ, ਚੜ੍ਹਦੀ ਉਮਰ ਦਾ ਬੱਚਾ ਸਾਡਾ ਚੱਲ ਗਿਆ, ਉਹ ਸਾਨੂੰ ਮਿਲਣਾ ਨਹੀਂ ਹੈਗਾ, ਕਿਸੇ ਹੋਰ ਦਾ ਬੱਚਾ ਨਾ ਚੱਲ ਜਾਵੇ ਇੱਦਾਂ।
ਥੋੜੀ ਨਹੀਂ ਪੂਰੀ ਨੱਥ ਪੈਣੀ ਚਾਹੀਦੀ ਹੈ। ਦੇਖੋ ਜੀ ਜੀ, ਉਹ ਘਟਨਾ ਕਦੇ ਨਹੀਂ ਭੁੱਲਣੀ।
ਇਸ ਕਰਕੇ ਅਸੀਂ ਜੀ ਪ੍ਰਸ਼ਾਸਨ ਤੋਂ ਵੀ, ਗੌਰਮੈਂਟ ਤੋਂ ਵੀ, ਸਰਕਾਰਾਂ ਤੋਂ ਵੀ ਮੰਗ ਕਰਦੇ ਹਾਂ ਇਸ ਗੱਲ ਦੀ ਵੀ ਸਾਡਾ ਇਹ ਜਿਹੜਾ ਅੱਜ ਹਾਲਾਤ ਬਹੁਤ ਮਾੜਾ ਹੋ ਚੁੱਕਿਆ ਹੈ।
ਮੈਂ ਹੁਣ ਬਾਪੂ ਜੀ ਨੂੰ ਦੇਖ ਰਿਹਾ ਆ, ਵੀਰ ਹੋਣਾ ਦਾ ਮੇਰੀ ਪਰਸੋਂ ਤੋਂ ਗੱਲ ਹੋ ਰਹੀ, ਜਿਹੜੇ ਇਹਨਾਂ ਦੇ ਮਨ ਦੀ ਚੀਸ ਹੈ ਨਾ ਜੀ, ਉਹ ਮਹਿਸੂਸ ਤਾਂ ਹੋ ਜਾਂਦੀ ਹੈ ਨਾ। ਹੁਣ ਚਲੋ ਸਾਡੇ ਵਿੱਚ ਖੜੇ, ਪਰ ਜਦੋਂ ਇਕੱਲੇ ਹੁੰਦੇ ਹੋਣਗੇ ਅੱਖਾਂ 'ਚੋਂ ਹੰਝੂ ਰੋਕਣੇ ਤਾਂ ਔਖੇ ਆ ਨਾ। ਉਹ ਭਰਾ ਕਦੀ ਮੁੜ ਕੇ ਵਾਪਸ ਥੋੜ੍ਹੇ ਹੋਣਾ। ਨੰਬਰ ਤੁਹਾਨੂੰ ਪਤਾ ਹੈ, ਨੰਬਰ ਕਿੰਨਾ ਟਿੱਪਰ ਦਾ?
ਹਾਂਜੀ, ਉਹ ਮੈਂ ਫੋਨ 'ਚ ਹੋਣਾ ਭਾਅ ਜੀ ਮੇਰੇ।
ਹਾਂਜੀ, ਨੰਬਰ ਹੈਗਾ ਜੀ ਪੀ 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 ਬੀ ਬਾਰਾਂ ਕਿਊ ਸਤਾਈ ਤਰਤਾਲੀ ਟਿੱਪਰ ਦਾ ਨੰਬਰ ਹੈ ਜੀ।
ਤੇ ਠੀਕ ਹੈ ਜੀ।
ਲੁਧਿਆਣਾ ਨੰਬਰ ਦੱਸਿਆ ਇਹ ਸਾਨੂੰ ਉੱਥੇ ਰਾਹਗੀਰਾਂ ਨੇ ਦੱਸਿਆ। ਉਹ ਵੀ ਜਿਸ ਵੇਲੇ ਸਾਡਾ ਮੇਰਾ ਸੀਗਾ ਭਤੀਜਾ, ਮੇਰਾ ਛੋਟਾ ਭਤੀਜਾ, ਇਹਦਾ ਭਰਾ ਹੀ ਅਵਤਾਰ ਦਾ, ਜਿਹਦਾ ਕਿ ਡੈਥ ਹੋਈ ਆ, ਉਹ ਲੱਭਦਾ ਫਿਰਦਾ ਸੀਗਾ। ਅਚਾਨਕ ਉੱਦਾਂ ਵੀ ਜਦੋਂ ਡਿਊਟੀ 'ਤੇ ਜਾਂਦਾ ਵਾ, ਕਿਤੇ ਉਹਨੂੰ ਲੇਟ ਹੋ ਗਿਆ, ਘੰਟਾ ਲੇਟ ਵੀ ਕੰਮ ਕਰਨਾ ਪੈ ਗਿਆ, ਉਹ ਕੀ ਕਰਦਾ ਸੀਗਾ।
ਉਹ ਦੱਸਦੇ ਕਹਿੰਦੇ ਮਾਹੌਲ ਖਰਾਬ ਸੀ ਤਾਂ ਘਰ ਜਾਣ ਨੂੰ ਲੇਟ ਹੋ ਗਏ,
ਹਾਂਜੀ, ਮਾਹੌਲ, ਹਾਂਜੀ, ਹਨੇਰੀ ਦਾ, ਮੀਂਹ ਹਨੇਰੀ ਦਾ ਮੌਸਮ ਸੀਗਾ, ਘਰ ਜਾਣ ਨੂੰ ਲੇਟ ਵੀ ਹੋ ਗਿਆ। ਵੈਸੇ ਵੀ ਓਵਰ ਟਾਈਮ ਵੈਸੇ ਵੀ ਉਹ ਕਿਸੇ ਦਾ ਬਹੁਤ ਵਧੀਆ ਕਰਦਾ ਸੀਗਾ ਕਿ ਇੱਕ ਮੈਂ ਡਿਊਟੀ ਕਰਦਾ ਵਾਂ, ਪਾਰਟ ਟਾਈਮ ਵੀ ਕੰਮ ਕਰ ਦਿੰਦਾ ਸੀਗਾ ਵੈਸੇ ਕਿਸੇ ਦਾ। ਆਰਾਮ ਦੇ ਉਹਨੇ ਦੇਖਣਾ, ਘਰੋਂ ਵੀ ਕਈ ਵਾਰੀ ਫੋਨ ਆ ਜਾਣਾ ਦਫ਼ਤਰ ਤੋਂ, ਮਦਦ ਵੀ ਕਰ ਦਿੰਦਾ ਸੀਗਾ ਕਿ ਘਰੋਂ ਵੀ ਵਾਪਸ ਚਲੇ ਜਾਣਾ, ਫੋਨ ਆ ਜਾਣਾ ਕਿ ਮੈਂ ਉੱਥੇ ਅੰਧੇਰੇ 'ਚ ਬੈਠੇ ਹੋਣੇ ਆ, ਮੇਰਾ ਮੈਂ ਇਕੱਲਾ ਵਾਂ, ਕਿੰਨੀ ਦੁਨੀਆ ਪਬਲਿਕ ਤੰਗ ਹੋਣੀ ਆ, ਕਿ ਮੇਰੇ ਜਾਣ ਦੇ ਨਾਲ ਸਾਰੇ ਸੁਖੀ ਕੁਛ ਟਾਈਮ।
ਮਦਦ ਕਰ ਦਿੰਦੇ ਸੀ। ਲੋਕ ਭਲਾਈ ਦਾ ਵੀ ਕੰਮ।
ਲੋਕ ਭਲਾਈ ਦਾ ਵੀ ਕੰਮ ਉਹਨੇ ਕਹਿ ਦੇਖ ਕੇ ਇਸ ਹਿਸਾਬ ਨਾਲ ਵੀ ਸੇਵਾ ਕਰ ਰਿਹਾ ਸੀਗਾ ਉਹ। ਇੱਦਾਂ ਦੁੱਖ ਲੱਗਦਾ ਕਿ ਸਾਨੂੰ ਕਿ ਔਰ ਬਾਕੀ ਹੋਰ ਵੀ ਉਹਨੂੰ ਯਾਦ ਕਰਨਗੇ ਜੇ ਪਬਲਿਕ ਵੀ ਉਹਦੀ ਦੇਖ ਕੇ, ਉਹਦੀ ਸਰਵਿਸ ਨੂੰ ਦੇਖ ਕੇ ਕਿੱਦਾਂ ਦੀ ਉਹਦੀ ਸਰਵਿਸ ਸੀ, ਇਹਦੇ ਇਮਾਨਦਾਰੀ ਸਰਵਿਸ ਕੀਤੀ ਉਹਨੇ।
ਕਈ ਬੰਦਿਆਂ ਦੀ ਸਾਨੂੰ ਕਾਲ ਆਈ ਉਹ ਵੀਡੀਓ ਦੇਖ ਕੇ ਕਿ ਯਾਰ ਇਹ ਤਾਂ ਮੁੰਡਾ ਹੀ ਬਹੁਤ ਵਧੀਆ ਸੀਗਾ, ਇਹ ਕੀ ਹੋ ਗਿਆ ਇਹਦੇ ਨਾਲ, ਕੀ ਭਾਣਾ ਵਾਪਰ ਗਿਆ।
ਬਹੁਤ ਵਧੀਆ ਜੀ। ਹਾਂ, ਬਹੁਤ ਬਹੁਤ ਵਧੀਆ ਸੁਭਾਅ ਪਿੰਡ ਤੋਂ ਵਧੀਆ।
ਆ ਹੁਣ ਮੈਂ ਭਰਾ ਵੀ ਦੇਤਾ, ਨਹੀਂ ਮਨ ਟਿਕਦਾ ਪਿਆ ਇਹਨਾਂ ਦਾ, ਔਰ ਇਹ ਮਨ ਨੂੰ ਹੌਸਲਾ ਕਦੀ ਵੀ ਨਹੀਂ ਮਿਲਣਾ ਜਿੰਦੀ ਜਦੋਂ ਘਰ ਦੇ ਅੰਦਰ ਵੜਨਾ, ਤਸਵੀਰ ਉਹਨਾਂ ਦੀ ਲੱਗੀ ਹੋਣੀ ਆ, ਉੱਤੇ ਹਾਰ ਪੈ ਜਾਣਾ ਤਾਂ ਮਨ ਹੋਰ ਟੁੱਟਣਾ, ਮਨ ਹੋਰ ਉਦਾਸ ਹੋਣਾ। ਚੇਤਰਾਮ ਜੀ, ਇੱਕ ਮਿੰਟ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ। ਇਹ ਪ੍ਰਸ਼ਾਸਨ ਕਿਉਂ ਨਕੇਲ ਨਹੀਂ ਪਾਉਂਦਾ? ਕਿੰਨੇ ਘਰ ਉਜਾੜਨੇ ਆ ਹੋਰ?
ਮੈਨੂੰ ਤਾਂ ਅੱਜ ਬੜੀ ਦੁੱਖ ਦੀ ਘੜੀ 'ਚ ਖੜ੍ਹੇ ਖੜ੍ਹਿਆ ਸੀ ਵੀ ਮੇਰਾ ਭਤੀਜਾ ਸੀਗਾ ਇਹ, ਅਤੇ ਜਦੋਂ ਸਾਨੂੰ ਪਰਸੋਂ ਦੇ ਪਤਾ ਲੱਗਾ ਪੌਣੇ ਕੁ ਬਾਰਾਂ ਵਜੇ, ਅਸੀਂ ਆਏ, ਚਲੋ ਡੈੱਡ ਬੋਡੀ ਕਰਾਈ।
ਜੀ
ਪਰ ਜਿਹੜਾ ਬੱਚੇ ਦੀ ਰੂਹ ਸੀਗੀ, ਬੱਚੇ ਸਮਾਜ ਸੇਵਾ ਭਾਵਨਾ ਸੀ। ਇੱਕ ਮਾਮਾ ਸਾਡਾ ਪਰਿਵਾਰ ਆ, ਉਹ ਪਹਿਲਾਂ ਧਾਰਮਿਕ ਪਰਿਵਾਰਾਂ ਨਾਲ ਸੰਬੰਧਿਤ ਆ, ਉਹ ਤੋਂ ਇਹਦੀ ਗੁੜ੍ਹਤੀ ਸੀ। ਜਿੱਥੇ ਹੁਣ ਬਿਜਲੀ ਦੀ, ਜਿਵੇਂ ਸਾਡੇ ਭਾਈ ਸਾਹਿਬ ਦੱਸਿਆ ਵੀ ਜਦੋਂ ਕਿਸੇ ਦੀ ਲਾਈਟ ਕਿਸੇ ਦੀ ਘਰ ਦੀ ਵੀ ਖਰਾਬ ਹੋ ਗਈ, ਉਹਨੂੰ ਚੱਲ ਜਾਣਾ, ਕੋਈ ਲੈਣਾ ਨਹੀਂ ਦੇਣਾ ਨਹੀਂ। ਮੁੰਡਾ ਇੰਨਾ ਨੇਕ ਇਮਾਨ, ਇੰਨਾ ਜਿੰਮ ਜੁਮ ਜਾਂਦਾ, ਬਹੁਤ ਹਾਰਡ ਹਾਰਡ ਸੀ।
ਇਮਾਨਦਾਰੀ ਨਾਲ ਪੜ੍ਹਨ,
ਪਰ ਮੈਨੂੰ ਜਦੋਂ ਦੇਖਿਆ ਪਿੰਡ ਵਾਲੇ ਲੋਕ ਮਹਿਸੂਸ ਕਰਦੇ, ਇਲਾਕੇ ਵਾਲੇ, ਪੁਲਿਸ ਪ੍ਰਸ਼ਾਸਨ ਨੂੰ ਵੀ ਉਹਨਾਂ ਨੇ ਬੇਨਤੀ ਕੀਤੀ ਆ, ਸਿਵਲ ਪ੍ਰਸ਼ਾਸਨ ਨੂੰ ਵੀ, ਉੱਥੇ ਜਿਹੜੇ ਰਾਹੋਂ ਰੋਡ 'ਤੇ ਜਿਹੜੇ ਮਾਛੀਵਾੜੇ ਜਾਂਦੇ ਆ ਪਿੰਡ, ਉਹ ਇੱਕ ਤਕੋਨਾ ਟਿੱਕ ਟਿੱਪਰ ਉੱਥੇ ਖੜ੍ਹੇ ਹੁੰਦੇ ਦੋਨਾਂ ਪਾਸੇ, ਟਿੱਪਰ ਵੀ ਇੰਨੇ ਖੜ੍ਹੇ ਆ, ਕੋਈ ਕ੍ਰੋਸ ਕਰਨ ਲੱਗਿਆ ਗੱਡੀ ਦਿਖਦੀ ਨਹੀਂ ਕਿਹੜੀ ਆ। ਉੱਥੇ ਬੜੀਆਂ ਘਟਨਾ ਵਾਪਰਦੀਆਂ। ਉਹ ਤੋਂ ਬਾਅਦ ਫਿਰ ਚੱਲੋ ਭਾਟੇ ਕੋਲ ਚੱਲ ਜਾਓ, ਭਾਟੇ ਕੋਲ ਢਾਬਿਆਂ ਦੁਆਲੇ ਇੰਨੇ ਟਿੱਪਰ ਖੜ੍ਹਦੇ ਆ ਕੋਈ ਬੇਅੰਤ, ਉੱਥੋਂ ਕੋਈ ਮਤਲਬ ਦੋਨੇ ਖੜ੍ਹੇ ਆ ਅਤੇ ਲੋਕ ਇਲਾਕਾ ਬੜਾ ਦੁਖੀ ਆ।
ਦੋਵੇਂ ਪਾਸੇ ਘੇਰੇ ਹੁੰਦੇ ਆ।
ਉਹ ਟਿੱਪਰ ਇੰਨੀ ਤੇਜ਼ ਚਲਾਉਂਦੇ, ਅੰਨ੍ਹੇਵਾਹ ਚਲਾਉਂਦੇ, ਕੀ ਖਾਧਾ ਕੀ ਨਹੀਂ। ਅੱਜ ਤਾਂ ਸਾਡਾ ਭਤੀਜਾ ਚੱਲ ਗਿਆ। ਅਸੀਂ ਕਹਿੰਦੇ ਆ, ਅਸੀਂ ਗੱਡੀ ਰੋਕ ਲਾ ਹੁੰਦਾ।
ਸੇਠ ਰਾਮ ਜੀ, ਆ ਵੀ ਖਾਧੇ ਦਾ ਨਤੀਜਾ, ਨਹੀਂ ਤਾਂ ਟੱਕਰ ਹੋਣ ਤੋਂ ਬਾਅਦ ਬੰਦਾ ਗੱਡੀ ਰੋਕ ਲੈਂਦਾ, ਉਹ ਘੜੀਸਦਾ ਹੀ ਲੈ ਗਿਆ।
ਅਸੀਂ ਕਹਿੰਦੇ ਵੀ ਜੇ ਅੱਜ ਸਾਡਾ ਭਤੀਜਾ ਸਾਡੇ ਕੋਲ ਚੱਲ ਗਿਆ, ਪਰਮਾਤਮਾ ਕਿਸੇ ਹੋਰ ਦਾ ਘਰ ਨਾ ਉਜਾੜੇ। ਸਾਡੀ ਉਹ ਬੱਚੀ ਆ ਅਤੇ ਹੋਰ ਇਹੋ ਜਿਹੇ ਪਰਿਵਾਰ ਦਾ ਸਾਡਾ ਭਰਾ ਬਾਹਰੋਂ ਛੱਡ ਕੇ ਆਇਆ।
ਅਸਲੀ ਲੜਾਈ ਤਾਂ ਹੁਣ ਇਹਨਾਂ ਦੀ ਉਹੀ ਹੈ ਨਾ ਕਿ
ਅਤੇ ਇਹ ਆ ਵੀ ਪ੍ਰਸ਼ਾਸਨ ਕੋਈ ਮੰਗ ਕਰਦੇ, ਟਿੱਪਰਾਂ ਵਾਲੇ ਪੂਰੀ ਖਿਚਾਈ ਕੀਤੀ ਹੈ, ਪੰਜਾਬ ਸਰਕਾਰ ਕਰੇ, ਪੁਲਿਸ ਪ੍ਰਸ਼ਾਸਨ ਕਰੇ, ਜ਼ਿਲ੍ਹਾ ਪ੍ਰਸ਼ਾਸਨ ਕਰੇ, ਤਾਂ ਕਿ ਇਹੋ ਜਿਹੀ ਇੱਕ ਹੋਰ ਘੜੀ ਘਟਨਾ ਨਾ ਵਾਪਰ ਸਕੇ। ਸਾਨੂੰ ਬੜੇ ਦੁਖੀ ਹਿਰਦੇ ਨਾਲ ਕਹਿ ਰਹੇ ਹਾਂ ਪ੍ਰਸ਼ਾਸਨ ਨੂੰ, ਪ੍ਰਸ਼ਾਸਨ ਤੋਂ ਆਸ ਵੀ ਰੱਖਦੇ ਹਾਂ ਵੀ ਉਹ ਗਾਹਾਂ ਨੂੰ ਇਹੋ ਜਿਹੀ ਘਟਨਾ ਨਾ ਵਾਪਰਨ ਦੇਣ।
ਮੈਨੂੰ ਤਾਂ ਇੱਕ ਹੋਰ
ਤਕੜਾ ਹੀ ਬਹੁਤ ਸੀਗਾ, ਭਲਵਾਨੀ ਕਰਦਾ ਸੀ ਪਹਿਲਾਂ, ਭਲਵਾਨੀ ਕਰਦਾ ਰਿਹਾ ਕੰਮ ਡਿਊਟੀ ਤੋਂ ਪਹਿਲਾਂ।
ਜੁੱਸਾ ਲੱਗਦਾ ਜੀ।
ਬਾਅਦ 'ਚ ਡਿਊਟੀ ਮੈਂ ਕਿਹਾ ਛੱਡ ਪਰੇ, ਭਲਵਾਨੀ ਰਹਿਣ ਦੇ, ਤੂੰ ਕੰਮ ਆ ਕਰ, ਕਿਹੜਾ ਕਿਹੜੇ ਕੰਮ 'ਚ ਪੈ ਗਿਆ। ਜਾਨ ਬਹੁਤ ਸੀ।
ਦੱਸ ਦੇ, ਮੈਨੂੰ ਪਤਾ ਲੱਗਾ ਕਹਿੰਦੇ ਸੰਕਟ ਪਹਿਲਾਂ ਵੀ ਆਇਆ, ਦੋ ਬੱਚੇ ਜਿਹੜੇ ਆ ਉਹਨਾਂ ਦੀ ਡੈਥ ਹੋ ਗਈ ਸੀਗੀ।
ਹਾਂ, ਬੱਚੇ ਦਾ ਬੱਚਿਆਂ ਦੋ ਬੱਚੇ ਹੋਏ ਸੀ, ਉਹ ਵੀ ਉਹ ਵੀ ਡੈਥ ਹੋ ਵਿਚਾਰਾ ਦੂਆ ਸੀ, ਮਾਨਸਿਕ ਤੌਰ ਦੂਆ ਹੋਇਆ, ਪਰਿਵਾਰ ਹੀ ਦੁਖੀ ਮਾਯੂਸ ਹੁੰਦਾ ਬੰਦਾ।
ਮਾਯੂਸ ਹੁੰਦਾ ਬੰਦਾ।
ਪਰ ਪਰਮਾਤਮਾ ਨੇ ਪਰ ਕਿਹੜੀ।
ਬਹੁਤ ਘੱਟ ਉਮਰ ਸੀ, ਮੇਰੇ ਵਿਆਹ ਹੋਏ ਨੂੰ ਹਲੇ ਕੋਈ ਤਕਰੀਬਨ ਸੱਤ ਜਾਂ ਅੱਠ ਸਾਲ ਤਕਰੀਬਨ ਹੋਏ, ਹਲਕੀ ਉਮਰ ਆ ਕੁੜੀ ਦੀ ਵੀ, ਕੁੜੀ ਦੇਖੀ ਨਹੀਂ ਵਿਚਾਰੀ।
ਹਾਂ, ਤੁਸੀਂ ਦੇਖ ਸਕਦੇ ਹੋ ਕਿ ਇੱਕ ਪਰਿਵਾਰ ਜਿਹੜਾ ਉੱਜੜਿਆ ਇੱਥੇ ਖੜਾ ਹੈ। ਆ ਜਿੰਨੇ ਇੱਥੇ ਸ਼ਖਸੀਅਤਾਂ ਖੜੀਆਂ, ਹਰ ਇੱਕ ਦੇ ਮਨ 'ਚ ਦਰਦ ਹੈ ਔਰ ਇਹਨਾਂ ਦੇ ਕੋਲ ਇੱਥੇ ਖੜੇ ਮੈਂ ਇਹਨਾਂ ਦਾ ਦਰਦ ਬਹੁਤ ਮਹਿਸੂਸ ਕਰ ਪਾ ਰਿਹਾ। ਪਰ ਪ੍ਰਸ਼ਾਸਨ, ਸਰਕਾਰ ਅੱਗੇ ਬੇਨਤੀ ਹੈ ਕਿ ਤੁਸੀਂ ਕਦ ਦਰਦ ਮਹਿਸੂਸ ਕਰੋਗੇ? ਇਹ ਪਹਿਲਾ ਹਾਦਸਾ ਨਹੀਂ ਹੈ, ਤੋਂ ਪਹਿਲਾਂ ਕਈ ਹਾਦਸੇ ਹੋ ਚੁੱਕੇ ਆ। ਜੇ ਪਹਿਲੇ ਹਾਦਸੇ ਤੋਂ ਬਾਅਦ ਹੀ ਤੁਸੀਂ ਨਕੇਲ ਕੱਸੀ ਹੁੰਦੀ ਤਾਂ ਆਹ ਪਰਿਵਾਰ ਅੱਜ ਇੱਥੇ ਉੱਜੜਿਆ ਨਾ ਖੜਾ ਹੁੰਦਾ, ਅੱਖਾਂ 'ਚ ਹੰਝੂ ਲੈ ਕੇ ਇੱਥੇ ਨਾ ਖੜਿਆ ਹੁੰਦਾ। ਹੁਣ ਇਹ ਇਹਨਾਂ ਦੀ ਇੱਕ ਇਹ ਵੀ ਗੱਲ ਹੈ ਕਿ ਇਨਸਾਫ ਮਿਲਣਾ ਚਾਹੀਦਾ, ਪਰ ਨਾਲ ਦੀ ਨਾਲ ਨਕੇਲ ਕੱਸ ਹੋਣੀ ਚਾਹੀਦੀ ਤਾਂ ਜੋ ਗਾਂਹ ਤੋਂ ਕਿਸੇ ਹੋਰ ਪਰਿਵਾਰ ਦਾ ਨੁਕਸਾਨ ਨਾ ਹੋਵੇ।
ਰਾਤ ਨੂੰ ਮੈਨੂੰ ਸਾਢੇ ਦਸ ਵਜੇ ਫੋਨ ਆਇਆ ਸੀ ਦਵਿੰਦਰ ਭਾਈ ਦਾ। ਚਾਰ ਤਰੀਕ ਨੂੰ ਕੈਂਪ ਲਗਾਇਆ ਸੀ ਬਰਨਾਲਾ ਕਲਾਂ। ਕਈ ਵੀਰ ਵੀਡੀਓ ਮੰਗ ਰਹੇ ਸੀ, ਫੋਟੋ ਮੰਗ ਰਹੇ ਸੀ ਮੇਰੇ ਕੋਲੋਂ, ਤੇ ਮੈਂ ਕਿਹਾ ਸ਼ਾਇਦ ਦਵਿੰਦਰ ਭਾਈ ਬਾਰ-ਬਾਰ ਫੋਨ ਕਰੀ ਜਾਂਦਾ, ਪਤਾ ਨਹੀਂ ਕਿਉਂ। ਬੈਠੇ ਹੋਏ ਸੀ, ਯਾਰ ਦੋਸਤ ਨਾਲ ਸੀਗੇ, ਤੇ ਕਹਿੰਦਾ ਕੋਈ ਅਵਤਾਰ ਚ ਆਂਦਾ ਵੀਰ ਟਿੱਪਰ ਥੱਲੇ ਆ ਗਿਆ। ਮੈਂ ਕਿਹਾ ਯਾਰ, ਮੈਂ ਇੱਕਦਮ ਹੈਂਗ ਹੋ ਗਿਆ।
ਹੈਰਾਨ ਹੁੰਦਾ ਬੰਦਾ।
ਮੈਂ ਕਿਹਾ ਯਾਰ ਉਹ ਮੇਰੇ ਮੂੰਹ 'ਚ ਇੱਧਰ, ਮੈਂ ਕਿਹਾ ਯਾਰ ਉਹ ਤੂੰ ਕਹਿੰਦਾ ਉਹਦਾ ਤਾਂ ਯਾਰ ਪਟਾਕਾ। ਮੈਂ ਕਿਹਾ ਨਹੀਂ ਯਾਰ, ਉਹ ਬੰਦਾ ਮਰ ਹੀ ਨਹੀਂ ਸਕਦਾ। ਮੈਂ ਕਿਹਾ ਉਹਦੇ ਸੱਟ ਸੁੱਟ ਲੱਗ ਗਈ ਹੋਣੀ ਤੂੰ ਕਹਿੰਦਾ ਕਿੱਦਾਂ? ਮੈਂ ਕਿਹਾ ਉਹ 'ਚ ਜਾਨ ਵਾਕਿਆ ਭਾਜੀ ਉਹਦੇ 'ਚ ਇੱਦਾਂ ਹੀ ਸੀਗੀ ਵੀ ਇੱਕ ਲੋਹਾ ਹੀ ਸੀਗਾ ਕਿਸਮ ਦਾ, ਜੋ ਸਾਡੇ ਮੇਰੇ ਨਾਲ ਡਿਊਟੀ ਕਰਦਾ ਸੀਗਾ।
ਸਿਹਤ ਪੱਖੋਂ ਵਧੀਆ ਸੀ, ਸਿਹਤ ਪੱਖੋਂ।
ਸਾਡਾ ਤਾਂ ਇੱਕ ਮੰਨ ਲਓ ਬਿਜਲੀ ਬੋਰਡ ਦਾ ਇੱਕ ਕਹਿ ਲਓ ਕਿ ਮੁਲਾਜ਼ਮ ਤਾਂ ਥੰਮ ਹੀ ਸੀਗਾ।
ਥੰਮ ਸੀ,
ਅਤੇ ਆਹ ਵੀਹ ਇੱਕੀ ਤਰੀਕ ਤੋਂ ਜਦ ਦੀਆਂ ਹਨੇਰੀਆਂ ਚੱਲ ਰਿਹਾ ਮੇਰੇ ਨਾਲ, ਉਹ ਹਰ ਕਿਸੇ ਅਲੱਗ ਫੀਡਰ 'ਤੇ ਜਾ ਕੇ ਮੇਰੇ ਖਿਆਲ 'ਚ ਪੋਲਾਂ ਦੇ ਉੱਪਰ ਹੀ ਰਿਹਾ ਭਾਜੀ ਲੋਕਾਂ ਦੀ ਸੇਵਾ ਦੇ ਵਿੱਚ। ਆਪਣਾ ਫੀਡਰ ਛੱਡ ਕੇ ਬਾਕੀਆਂ ਦੇ ਜਈਆਂ ਦੇ ਫੀਡਰ ਮੇਰੇ ਨਾਲ ਹੀ ਚੱਲਿਆ ਰਿਹਾ ਸੇਵਾ ਦੇ ਵਿੱਚ।
ਬਾਕੀਆਂ ਦਾ ਵੀ ਕਰਦਾ ਰਿਹਾ
ਮਤਲਬ ਉਹ ਫਿਰ ਸਾਢੇ ਦਸ ਵਜੇ ਮੈਨੂੰ ਕਾਲ ਆਈ ਤਾਂ ਮੈਂ ਕਿਹਾ ਅਵਤਾਰ ਚੰਦ, ਮੈਨੂੰ ਐਡਰੈਸ ਵੀ ਯਾਦ ਸੀ, ਭੁੱਲਣ ਲੱਗ ਪਿਆ, ਇੱਕਦਮ ਸੁਣ ਕੇ ਹੈਂਗ ਹੋ ਗਿਆ। ਅਤੇ ਮੈਂ ਕਿਹਾ ਜਾਂ ਬਜੀਤ ਦਾ ਜਾਂ ਕਾਲੋਂ ਦਾ। ਮੈਂ ਫਿਰ ਆਪਣੇ ਸਾਡੇ ਜਿਹੜੇ ਜੇ ਈ ਰਮੇਸ਼ ਸਰ, ਉਹਨਾਂ ਨੂੰ ਮੈਂ ਫੋਨ ਕੀਤਾ। ਮੈਂ ਕਿਹਾ ਸਰ ਇਹਦਾ ਪਿੰਡ ਕਿਹੜਾ ਆ, ਕਿਉਂਕਿ ਪਛਾਣ ਨਹੀਂ ਹੋ ਰਹੀ ਸੀ ਲਾਸ਼ ਉਹਨਾਂ ਕੋਲ, ਮੁੰਡਿਆਂ ਕੋਲੋਂ।
ਜੀ।
ਅਤੇ ਮੈਂ ਕਿਹਾ ਜੀ ਕ- ਮੈਂ ਦੱਸਿਆ, ਉਹਨਾਂ ਕਹਿੰਦੇ ਕਾਲੋਂ ਆ। ਫਿਰ ਕਾਲੋਂ ਪੁੱਛ ਕੇ ਮੈਂ ਕਿਹਾ ਤੁਸੀਂ ਇਹਨਾਂ ਨੂੰ ਸਹਿਜੇ ਉਹਨਾਂ ਦੇ ਘਰ ਜਿਹੜਾ ਫੋਨ ਕਰਿਓ, ਸਰਪੰਚ ਸਾਹਿਬ ਨੂੰ ਕਰਿਓ, ਕੋਈ ਨਾਲ ਭਰਾ ਨੂੰ ਲੈ ਕੇ ਆਊਗੇ। ਅਤੇ ਕਰੀਬ ਸਾਢੇ ਕੁ ਦਸ, ਪੈਂਤੀ ਚਾਲੀ ਦਾ ਟਾਈਮ ਹੋਣਾ ਘੱਟੋ ਘੱਟ। ਅਤੇ ਬਹੁਤ ਦਰਦਨਾਕ ਮੌਤ ਮਰੇ। ਜਿੱਦਾਂ ਤੁਸੀਂ ਟਿੱਪਰਾਂ ਬਾਰੇ ਗੱਲ ਕਰ ਰਹੇ ਆ, ਟਿੱਪਰ ਤਾਂ ਸੁਣਨ 'ਚ ਆਉਂਦਾ ਹੀ ਰਹਿੰਦਾ, ਕਦੇ ਗੜ੍ਹਸ਼ੰਕਰ ਮੌਤ ਹੋ ਗਈ, ਕਦੇ ਨਵਾਂਸ਼ਹਿਰ ਹੋ ਗਈ ਅਤੇ ਪਿੱਛੇ ਬੇੜਾ ਹੋਰ ਮਰਦੇ ਵੀ ਜਵਾਨ ਹੀ ਆ।
ਬੀਰੋਵਾਲ ਪਿੱਛੇ ਜੇ ਕਲਾਕਾਰ ਨੂੰ ਮਿੱਧ ਦਿੱਤਾ ਸੀ।
ਅਤੇ ਚਲੋ ਇਨਸਾਨੀਅਤ ਵੀ ਹੈ ਨਹੀਂ, ਕਹਿ ਨਹੀਂ ਸਕਦੇ। ਇੱਕ ਇਹਨਾਂ ਦੀ ਟ੍ਰੇਨਿੰਗ ਇਹੋ ਜਿਹੀ ਹੁੰਦੀ ਹੈ, ਜੋ ਮੈਂ ਮੈਂ ਸਟੱਡੀ ਕੀਤੀ ਇਹਨਾਂ ਟਿੱਪਰਾਂ ਦੀ। ਇਹਨਾਂ ਦੇ ਜਿਹੜੇ ਮਾਲਕ ਹੁੰਦੇ ਆ, ਉਹ ਇਹਨਾਂ ਨੂੰ ਟਿੱਪਰ ਦੇ ਦਿੰਦੇ ਆ, ਜਦੋਂ ਕੋਈ ਵਿੱਚ ਟੱਕਰ ਵੱਜਦੀ ਅੰਨ੍ਹੇਵਾਹ ਚਲਾਉਂਦੇ ਆ, ਇਹ ਰੁਕਦੇ ਨਹੀਂ ਹੁੰਦੇ। ਕਿਉਂਕਿ ਰੁਕਦੇ ਤਾਂ ਨਹੀਂ ਕਿ ਇਹਨਾਂ ਨੂੰ ਜਨਤਾ ਨੇ ਕੁੱਟਣਾ, ਜੇ ਫੜ ਲਿਆ ਤਾਂ ਉਹਦੇ ਵਿੱਚ ਇਹਨਾਂ ਕੋਲ ਕੋਈ ਲਾਇਸੈਂਸ ਨਹੀਂ ਹੁੰਦਾ।
ਪਰ ਜ਼ਰੂਰੀ ਥੋੜ੍ਹਾ ਕਿ ਬੰਦਾ ਮਾਰ ਕੇ ਹੀ ਗੱਡੀ ਭਜਾਉਣੀ ਆ। ਜੇ ਰੋਕ ਲੈਣ, ਮਤਲਬ ਘੜੀਸਿਆ ਨਾ ਘੜੀਸਿਆ ਹੁੰਦਾ ਤਾਂ ਬਚ ਜਾਣਾ ਸੀ।
ਮੈਂ ਉਹੀ
ਦੇਖ ਦੇਖਣਾ ਚਾਹੀਦਾ, ਦੇਖਣਾ ਚਾਹੀਦਾ।
ਨਹੀਂ ਭਾਜੀ, ਉਹ ਤੁਹਾਡੀ ਗੱਲ ਸਹੀ ਹੈ, ਪਰ ਇਹ ਰੁਕਣ ਦੇ ਲੈ ਵਾਲੇ ਹੁੰਦੇ ਤਾਂ ਰੁਕਣ ਨਾ, ਇਹਨਾਂ ਕੋਲ ਕੋਈ ਇੰਸ਼ੋਰੈਂਸ ਹੋਣੀ ਆ।
ਨਹੀਂ, ਜੇ ਪ੍ਰਸ਼ਾਸਨ ਡੰਡਾ ਤੰਤਰ ਜਿਹੜਾ ਆਮ ਜਨਤਾ ਤੇ ਡੰਡਾ ਚਲਾਉਂਦਾ, ਇਹਨਾਂ ਤੇ ਡੰਡਾ ਚਲਾਵੇ, ਇਹਨਾਂ ਤੇ ਕਾਰਵਾਈ ਹੋਵੇ, ਫਿਰ ਤਾਂ ਰੁਕੂਗੇ ਨਾ।
ਇਹਨਾਂ ਤੇ ਕਿਉਂ ਨਹੀਂ ਚਲਾਉਂਦੇ?
ਇਹ ਤਾਂ ਪ੍ਰਸ਼ਾਸਨ ਦੀ ਨਲਾਇਕੀ ਹੈ।
ਹੁਣੇ ਮੈਨੂੰ ਇੱਕ
ਪ੍ਰਸ਼ਾਸਨ ਦੀ ਪਤਾ
ਹਾਂਜੀ,
ਵੀਰ ਦੀ ਮੈਨੂੰ ਹੁਣੇ ਕਾਲ ਆਈ ਸੀਗੀ ਅਤੇ ਕਹਿੰਦੇ ਕਿ ਜਿਹੜਾ ਨੰਬਰ ਦੱਸ ਰਹੇ ਤੁਹਾਡੇ ਪੀ ਬੱਤੀ, ਉਹ ਦੇਖਿਆ ਸੀ ਉਹਨਾਂ ਨੇ, ਕਹਿੰਦੇ ਕਿ ਮਤਲਬ ਇਹਦੀ ਇੰਸ਼ੋਰੈਂਸ ਵੀ ਹੈ ਨਹੀਂ ਟਿੱਪਰ ਦੀ, ਜਾਣੀ ਧੱਕਾ ਚੱਲ ਰਿਹਾ।
ਫਿਰ ਉਹੀ ਗੱਲ ਹੈ ਨਾ, ਫਿਰ ਫਿਰ ਕਮਾਊ ਪੁੱਤ ਕਰਕੇ ਜਿਹੜੇ ਆਮ ਘਰਾਂ ਦੇ ਕਮਾਊ ਪੁੱਤ ਉਹ ਮਾਰ ਦੋ, ਇਹ ਤਾਂ ਇਹੀ ਗੱਲ ਹੋਈ
ਮਤਲਬ ਕਿ ਹੁਣ ਇਹਨਾਂ ਨੇ ਇਹਨਾਂ ਨੂੰ ਪਤਾ ਕਿ ਜਿਹੜਾ ਵੀ ਕੋਈ ਡਰਾਈਵਰ ਹੈਗਾ ਆ, ਮਤਲਬ ਮੈਂ ਇਹ ਦੇਖਿਆ ਕਿ ਆ ਦੇਖਦੇ ਰਹਿੰਦੇ, ਚਲੋ ਮੇਰੀ ਤਾਂ ਤੁਸੀਂ ਸਿਆਣੇ ਆ, ਕਿ ਇਹਨਾਂ ਦੀ ਜ਼ਮਾਨਤ ਬਾਹਰੋਂ ਬਾਹਰ ਲੈ ਲੈਣੀ ਆ।
ਜੀ।
ਬਸ ਇਹ ਆ ਕਿ ਜਿਹਦਾ ਪੁੱਤ ਗਿਆ ਉਹਨੂੰ ਪਤਾ, ਉਹਨਾਂ ਦੇ ਟਿੱਪਰ ਵਾਲਿਆਂ ਨੂੰ ਤਾਂ
ਫਿਰ ਅਜਾਈ
ਜਿਹਦੇ ਕੋਲ
ਜ਼ਮਾਨਤ ਉਹਨਾਂ ਨੇ ਅਜਾਈ ਮੌਤ
ਮੌਤ, ਐਡਾ
ਬਿਪਤਾ ਪੈ ਗਈ,
ਆ।
ਐਡਾ ਸੋਹਣਾ ਸੁਨੱਖਾ
ਚੱਲਦਾ ਹੀ ਆ ਰਿਹਾ, ਦੇਖਦੇ ਆ ਰਹੇ ਆ ਅਸੀਂ ਬਸ।
ਬਿਪਤਾ ਪੈ ਗਈ ਇਹਨਾਂ ਦੇ।
ਜਿਹੜੀ ਪ੍ਰਸ਼ਾਸਨ ਨੂੰ ਦੇਖੋ, ਆਪਾਂ ਗੱਲਾਂ ਸਾਰੇ ਪੰਚਾਇਤਾਂ ਸਰਪੰਚ ਪ੍ਰਬੰਧ ਵੀ ਗੱਲ ਕਹਿੰਦੇ ਵੀ ਟਿੱਪਰਾਂ, ਪ੍ਰਸ਼ਾਸਨ ਨੂੰ ਸਾਰਾ ਪਤਾ, ਸਰਕਾਰਾਂ ਨੂੰ ਪਤਾ, ਸਰਕਾਰਾਂ ਦੇ ਵਿੱਚ ਨ- ਰਲੇ ਹੋਏ ਨੁਮਾਇੰਦੇ ਆ। ਜੇ ਟਿੱਪਰ ਚਲਾ ਰਿਹਾ ਮਾਲਕ ਕੀ ਕਰਦੇ ਆ, ਜਿਹੜੇ ਬੰਦਾ accident ਕਰ ਗਿਆ ਉਹਨੂੰ ਪਰੇ ਕੱਢ ਦਿੰਦੇ ਆ, ਇੱਕ ਨਜਾਇਜ਼ ਬੰਦੇ ਕੋਲ ਲਾਇਸੈਂਸ ਪਾ ਕੇ ਪੈਸੇ ਦੇ ਕਰ ਲੈਂਦੇ ਆ। ਇਹ ਧੱਕਾ ਸਰਕਾਰਾਂ ਹੀ ਕਰਾ ਰਹੀਆਂ, ਲੀਡਰਸ਼ਿਪ ਬੜੀ ਕਰਾ ਰਹੀ ਜਿਹੜੀ ਮੰਤਰੀ ਸ਼ੰਤਰੀ ਇਹ ਕਬ ਉਹੀ ਆ ਗੱਲ, ਕੋਈ ਇਹ ਗੱਲ ਨਹੀਂ ਹੈਗੀ ਇਨਸਾਨੀਅਤ ਵਾਲੀ।
ਚੇਤਰਾਮ ਜੀ, ਇਹਦਾ ਮਤਲਬ ਜਿਲਦ ਹੀ ਬਦਲੀ ਹੈ, ਕਾਪੀ ਦੇ ਅੰਦਰ ਉਹੀ ਆ।
ਇਹਨਾਂ ਨੇ ਕੋਈ ਮਤਲਬ ਇਹਨਾਂ ਨੂੰ ਬੰਦੇ ਦੀ ਜਾਨ ਨਹੀਂ ਪਿਆਰੀ, ਇਹਨੂੰ ਪੈਸਾ ਪਿਆਰਾ।
ਉਹ ਬੰਦੇ ਦੀ ਬੰਦੇ ਦੀ ਕੀਮਤ ਦੇਖੋ, ਇੰਨੇ ਲੋਕ ਖੜੇ ਅੱਖਾਂ 'ਚ ਹੰਝੂ ਲੈ ਕੇ, ਉਹ ਲੋਕ ਭਲਾਈ ਦਾ ਕੰਮ ਕਰਦਾ ਸੀ, ਉਹਨੂੰ ਲੋਕ ਯਾਦ ਕਰਦੇ ਆ। ਤਾਂ ਇਹ ਇਕੱਲਾ ਪਰਿਵਾਰ ਦਾ ਘਾਟਾ ਨਹੀਂ, ਆਮ ਲੋਕਾਂ ਦਾ ਵੀ ਘਾਟਾ ਹੈ।
ਹੁਣ ਜਿੱਥੇ ਜਿੱਥੇ ਇਹਨੇ ਸਾਡੇ।
ਘਾਟਾ ਜੀ, ਜਿਨ੍ਹਾਂ ਦੇ ਕੰਮ ਜਲਦੀ ਹੋ ਜਾਂਦੇ ਸੀਗੇ ਉਹਨਾਂ ਨੂੰ ਕਿੰਨਾ ਘਾਟਾ ਪੈ ਗਿਆ ਜੀ। ਹਾਂਜੀ, ਦੇਖੋ ਕਿੰਨੀਆਂ ਹਨੇਰੀਆਂ ਚੱਲੀਆਂ, ਉਹਦੇ ਦੇ ਵਿੱਚ ਇੰਨੀ ਜੱਦੋ ਜਹਿਦ ਕਰਕੇ ਨਿਰਵਿਘਨ ਸਪਲਾਈ ਚਲਾਉਂਦੇ ਸੀ।
ਉਹ ਦੱਸਦੇ ਕਿ ਆਪਣੇ ਫੀਡਰ ਛੱਡ ਕੇ ਬਾਕੀਆਂ ਦੇ ਵੀ ਕਰਦਾ ਸੀ, ਸਿਰਫ ਆਪਣੇ ਨਹੀਂ ਹੋਰਾਂ ਦੇ ਵੀ ਕਰਦਾ ਸੀ।
ਸਪਲਾਈ ਦੂ ਦੂਜੇ ਫੀਡਰਾਂ 'ਤੇ ਵੀ ਕੰਮ ਕੀਤਾ, ਉਹਨਾਂ 'ਤੇ ਵੀ ਕੀਤਾ।
ਤੇ ਬਾਕੀ ਗੱਲਾਂ ਦੀਆਂ ਜਿਹੜੀ ਸੀਗੀਆਂ, ਇੱਕ ਤਾਂ ਹੁੰਦਾ ਕਿ ਅਸੀਂ ਵੀ ਖੜ੍ਹ ਕੇ ਚੈਨਲ ਮੂਹਰੇ ਕਿ ਸਮਾਜ ਸੇਵੀ ਗੱਲਾਂ ਕਰਨਾ, ਪਰ ਇਹ ਬੰਦਾ ਇੱਦਾਂ ਦਾ ਸੀ ਵਾਕਿਆ ਹੀ। ਇਹਦੀ ਜਿਹੜੀ ਗੱਲਾਂ ਸੀ ਨਿਸ਼ਕਲ ਭਾਵਨਾ ਵੀ ਸੀਗੀ, ਔਰ ਇਹਦੀਆਂ ਗੱਲਾਂ ਜਿਹੜੀਆਂ ਸੀਗੀਆਂ ਸੇਵਾ ਭਾਵਨਾ ਵਾਲੀਆਂ ਸੀਗੀਆਂ, ਕੋਈ ਕਿਸੇ ਨਾਲ ਮਾੜਾ ਨਹੀਂ ਕਰਨਾ।
ਨਿਸ਼ਫਲ ਭਾਵਨਾ ਨਾ।
ਮੈਂ ਇੱਥੇ ਟੀ ਐਸ ਯੂ ਦਾ ਪ੍ਰਧਾਨ ਆ, ਮੇਰੇ ਨਾਲ ਇਹ ਕੈਸ਼ੀਅਰ ਆ ਇਹ ਸਾਡੇ ਨਾਲ। ਮੰਨ ਲਓ ਕਿ ਸਾਡਾ ਰੋਜ਼ ਇੱਕ ਦੂਜੇ ਨਾਲ ਟਕਰਾਅ ਹੋਣਾ, ਹਾਸਾ ਮਜ਼ਾਕ ਹੋਣਾ, ਪਰ ਸਾਨੂੰ ਜਿੱਦਾਂ ਮੰਨ ਲਓ ਕਿ ਇੱਕ ਪਰਿਵਾਰ ਦਾ ਸਾਡਾ ਜੀਅ ਗਿਆ ਆ, ਸਾਡਾ ਬੜਾ ਵੱਡਾ ਘਾਟਾ ਪਿਆ। ਕਦੇ ਇੰਨਾ ਦੁੱਖ ਦੀ ਘੜੀ ਸਾਨੂੰ ਪਤਾ ਨਹੀਂ ਸੀ ਇੱਦਾਂ। ਮੈਨੂੰ ਯਕੀਨ ਨਹੀਂ ਹੋਇਆ ਜਦੋਂ ਮੈਨੂੰ ਹੀ ਕੋਲ ਆਈ ਸੀ ਸਭ ਤੋਂ ਪਹਿਲਾਂ, ਮੈਨੂੰ ਹਜੇ ਵੀ ਨਹੀਂ ਯਕੀਨ ਆ ਰਿਹਾ ਕੱਲ੍ਹ ਦਾ। ਬਸ ਸਾਡਾ ਬੜਾ ਸੁੰਨਮਸਾਨ ਸਾਡੇ ਬਿਜਲੀ ਬੋਰਡ 'ਚ ਛਾਈ ਪਈ ਆ, ਸਾਡਾ ਤਾਂ ਸ਼ੇਰ ਇਹ ਮੰਨ ਲਓ ਸਾਡਾ ਗਿਆ ਇੱਕ ਕਿਸਮ ਦਾ ਬਹੁਤ ਵੱਡਾ ਭਾਈ ਸਾਡਾ ਘਾਟਾ ਪਿਆ। ਬਾਕੀ ਮਾਂ ਬਾਪ ਇਹਨਾਂ ਦੇ ਥੋੜ੍ਹਾ ਜਿਹਾ ਹੌਸਲਾ ਰੱਖੋ ਤੁਸੀਂ।
ਬਹੁਤ ਤਕੜਾ ਘਾਟਾ ਪੈ ਗਿਆ ਜਿਹੜਾ ਨਾ ਪੂਰਾ ਹੋਣ ਵਾਲਾ, ਜਿਹੜਾ ਕਦੇ ਵੀ ਪੂਰਾ ਘਾਟਾ ਨਾ, ਉਹ ਘਾਟਾ ਅੱਜ ਸਾਨੂੰ ਪੈ ਗਿਆ।
ਜੀ ਜੀ
ਇਸ ਘਾਟੇ ਨੂੰ ਅਸੀਂ ਮਹਿਸੂਸ ਕਰਦੇ ਹਾਂ ਬਹੁਤ ਜ਼ਿਆਦਾ, ਇੰਨਾ ਮਹਿਸੂਸ ਕਰਦੇ ਹਾਂ ਵੀ ਕਿਸੇ ਦੇ ਬੱਚੇ ਨੂੰ ਕੱਖ ਨਾ ਹੋਵੇ, ਬੈਰੀ ਦੁਸ਼ਮਣ ਦੇ ਬੱਚੇ ਨੂੰ ਵੀ ਕੱਖ ਹੋਵੇ। ਅਸੀਂ ਬੇਨਤੀ ਦੁਬਾਰਾ ਫੇਰ ਇਹ ਕਰਦੇ, ਸਰਕਾਰ ਕੋਲ ਮੰਗ ਕਰਦੇ ਹਾਂ ਵੀ ਇੱਥੇ ਆ ਕੇ ਥੋੜ੍ਹਾ ਆਪ ਅੱਖੀਂ ਡਿੱਠਾ ਮੇਲਾ ਦੇਖਣ। ਇਹ ਜਿਹੜੇ ਟਿੱਪਰ ਚੱਲਦੇ ਆ ਆਪਣੇ ਅੱਖੀਂ ਦੇਖਣ, ਸ਼ਾਮ ਨੂੰ ਕਿੰਨੇ ਖੜ੍ਹੇ ਹੁੰਦੇ ਆ, ਸਵੇਰ ਨੂੰ ਖੜ੍ਹੇ, ਰਾਤ ਨੂੰ ਕਿੰਨੇ ਖੜ੍ਹੇ ਹੁੰਦੇ ਆ।
ਹੂੰ
ਕੋਈ ਬੰਦਾ ਦੂਰ ਨੇੜੇ ਤੋਂ ਆਪਣਾ ਨਿਕਲ ਜਾਂਦੇ ਆ, ਉਹ ਨਿਕਲ ਜਾਂਦੇ ਆ, ਬੱਚੇ ਵੀ ਨਿਕਲ ਜਾਂਦੇ ਆ।
ਆਪ ਤਾਂ ਜਿਹੜੇ ਲੀਡਰ ਹੂਟਰ ਮਾਰਦੇ ਨਿਕਲ ਜਾਂਦੇ ਆ ਜੀ, ਇਹਨਾਂ ਦੇ ਬੱਚੇ ਵੀ ਨਿਕਲ ਜਾਂਦੇ ਆ, ਪਿੱਸਦੇ ਤਾਂ ਆਮ ਘਰਾਂ ਦੇ ਬੱਚੇ ਆ ਜੀ।
ਹਾਂ, ਜਿਹੜੇ ਬੱਚੇ ਬਾਹਰ ਕਮਾਈ ਕਰਨ ਵਾਸਤੇ, ਆਪਣੇ ਰੋਟੀ ਰੋਜੀ ਕਮਾਉਣ ਵਾਸਤੇ ਗਏ ਆ, ਕੋਈ ਕਿਤੇ ਗਿਆ, ਕੋਈ ਕਿਹੜੇ ਸ਼ਹਿਰ 'ਚ ਗਿਆ, ਕੋਈ ਪਿੰਡ 'ਚ ਗਿਆ,
ਹੁਣ ਹੁਣ ਆਪਾਂ ਅਵਤਾਰ ਚੰਦ ਉਹਨਾਂ ਦੀ ਗੱਲ ਦੇਖੀਏ ਜੀ, ਦਸ ਦਸ ਕੁ ਵਜੇ ਦਾ ਸਮਾਂ ਦੱਸਦੇ, ਉਸ ਵੇਲੇ ਉਹ ਘਰ ਨੂੰ ਜਾ ਰਿਹਾ ਸੀ।
ਘਰ ਨੂੰ ਜਾ ਰਿਹਾ ਸੀ।
ਤਾਂ ਇਹ ਤਾਂ ਮਤਲਬ ਆਪਣੀ ਡਿਊਟੀ ਉਹ ਕਿੰਨੇ ਮਿਹਨਤ ਨਾਲ ਕਰ ਰਿਹਾ ਸੀ, ਕਿੰਨੀ ਇਮਾਨਦਾਰੀ ਨਾਲ ਕਰ ਰਿਹਾ ਸੀ, ਨਿਸ਼ਫਲ ਸੇਵਾ ਹੀ ਕਰ ਰਿਹਾ ਸੀਗਾ।
ਬਹੁਤ ਮਿਹਨਤ, ਬਹੁਤ ਸੇਵਾ, ਬਹੁਤ ਸੇਵਾ ਕਰਦਾ ਸੀ, ਬਹੁਤ ਸਾਹਮਣੇ।
ਤੇ ਇਹੋ ਜਿਹੇ ਬੰਦੇ ਤਾਂ ਸਾਂਭਣ ਦੀ ਗੱਲ ਹੈ, ਔਰ ਉਹਨਾਂ ਦੀ ਅਜਾਈਂ ਮੌਤ ਹੋਣੀ ਆ, ਤੇ ਸਿਸਟਮ ਨੂੰ ਵੀ ਘਾਟਾ ਹੈ ਕਿ ਚੰਗੇ ਲੋਕ ਜਾ ਰਹੇ ਆ।
ਜੇ ਇਹੋ ਜਿਹੇ ਜਵਾਨ ਜਾਣ ਲੱਗ ਪਣ ਤਾਂ ਘਾਟੇ ਕਿੱਥੋਂ ਪੂਰੇ ਹੋਣੇ ਆ?
ਨਹੀਂ ਹੋਣੇ।
ਪਰਿਵਾਰਾਂ ਦੇ ਪਰਿਵਾਰ ਖਾਲੀ ਹੋ ਜੂਗਾ ਇਸ ਹਿਸਾਬ ਨਾਲ। ਜੇ ਨਾ ਇਹ ਟਿੱਪਰ ਨਾ ਰੁਕੇ ਤਾਂ ਬੜਾ ਹੀ ਨੁਕਸਾਨ ਵਾਲੀ ਗੱਲ ਹੈਗੀ ਆ।
ਹੁਣ ਬਾਕੀ ਜਿਹੜੇ ਵੀਡੀਓ ਦੇਖੂਗੇ ਉਹ ਵੀ ਤਾਂ ਆਪਣੇ ਜਿਹੜੇ ਉਹਨਾਂ ਦੇ ਪਰਿਵਾਰਕ ਜੀ ਜਿਹੜੇ ਮੁਲਾਜ਼ਮ ਆ ਕੰਮ ਕਰਦੇ, ਇਹੀ ਕਹੋਗੇ ਤੁਸੀਂ ਟਾਈਮ ਟਾਈਮ 'ਤੇ ਘਰ ਆ ਜਾਓ, ਛੇਤੀ ਘਰ ਆ ਜਾਓ, ਤੁਸੀਂ ਐਕਸਟਰਾ ਕੰਮ ਨਾ ਕਰੋ, ਇਹੀ ਕਹੋਗੇ ਫਿਰ।
ਨਹੀਂ, ਸਾਡੇ ਸਾਡੇ ਇਲਾਕੇ ਵਿੱਚ ਜਿਹੜਾ ਸਾਡਾ ਇਲਾਕਾ, ਇਹ ਜਿਹੜੀ ਘਟਨਾ ਹੋਈ ਹੈ ਨਾ, ਇਹ ਘਟਨਾ ਜਿਹੜੇ ਜਿਹੜੇ ਪਿੰਡਾਂ ਵਿੱਚ ਜਿਹੜੇ ਜਿਹੜੇ ਲੋਕਾਂ ਨੇ ਸੁਣੀ ਆ, ਉਹਨਾਂ ਨੂੰ ਦਹਿਲ ਫੈਲ ਗਿਆ। ਉਹਨੂੰ ਆਪਣੇ, ਅਸੀਂ ਖੁਦ ਆਪਣੇ, ਮੇਰਾ ਬੱਚਾ ਡਿਊਟੀ ਕਰਦਾ, ਮੈਂ ਆਪਣੇ ਬੱਚੇ ਨੂੰ ਵੀ ਕਹਿੰਦਾ ਵੀ ਪੂਰੇ ਟਾਈਮ 'ਤੇ ਘਰ 'ਤੇ ਆਉਣਾ, ਪੂਰੇ ਟਾਈਮ 'ਤੇ ਜਾਣਾ, ਬੜੇ ਸਹਿਜ ਨਾਲ ਆਉਣਾ, ਬੜੇ ਸੁਭਾਅ ਨਾਲ ਆਉਣਾ, ਮਿੱਠੇ ਨਾਲ ਆਉਣਾ, ਬੋਲ ਕੇ ਵੀ ਅਗਲੇ ਕੋਲ ਲੰਘ ਲੈਣਾ।
ਹਾਂ,
ਅਤੇ ਪਰ ਨਹੀਂ, ਜੋ ਹੁਣ ਮੈਨੂੰ ਮਾਹੌਲ ਦਿਖਦਾ ਆ ਵੀ ਜੇ ਆਪ ਵੀ ਬਚਦੇ ਤਾਂ ਵੀ ਨਹੀਂ ਬਚ ਹੁੰਦਾ।
ਜੇ ਆਪ ਵੀ ਬਚਦਾ ਬੰਦਾ ਤਾਂ ਬਚ ਨਹੀਂ ਹੁੰਦਾ ਹੈਗਾ, ਇਹੋ ਜਿਹਾ ਬਣ ਗਿਆ ਸਾਡੇ।
ਬਹਿਸ ਤੋਂ ਬਚੋਗੇ, ਟਿੱਪਰਾਂ ਤੋਂ ਕਿਵੇਂ ਬਚਣਾ?
ਟਿੱਪਰਾਂ ਤੋਂ ਕਿਵੇਂ ਬਚਾਂਗੇ? ਹੁਣ ਦੇਖੋ ਕਿੰਨੇ
ਇਹ ਟਿੱਪਰ ਤਾਂ ਇੱਕ ਜੀ ਚਿੱਟੇ ਦੀ ਤਰ੍ਹਾਂ ਹੋ ਗਏ, ਚਿੱਟੇ ਦਾ ਨਸ਼ਾ ਜਿਹੜਾ ਹੈਗਾ ਉਹਦੇ ਨਾਲ ਮਰ ਰਹੇ ਆ ਜਵਾਨ, ਉਹ ਇਹ ਮਾਰ ਰਹੇ ਆ ਟਿੱਪਰਾਂ ਦੇ, ਇਹਦੇ ਬਰਾਬਰ ਦੇ ਸਾਨੂੰ ਤਾਂ ਲੱਗਦਾ ਲੈਵਲ ਬਰਾਬਰ ਹੀ ਚੱਲ ਰਿਹਾ, ਥੋੜ੍ਹਾ ਬਹੁਤਾ ਫਰਕ ਉੱਨੀ ਇੱਕੀ ਦਾ ਹੋ ਸਕਦਾ ਵਾ। ਜਿੰਨਾਂ ਨੂੰ ਚਿੱਟੇ ਦੇ ਨਸ਼ੇ ਨਾਲ ਮਰ ਰਹੇ ਆ, ਉਨਾ ਇਹ ਟਿੱਪਰਾਂ ਨਾਲ, ਐਕਸੀਡੈਂਟਾਂ ਦੇ ਨਾਲ ਮੌਤਾਂ ਹੋ ਰਹੀਆਂ ਵਾ ਬਹੁਤ ਜ਼ਿਆਦਾ।
ਤਾਂ ਤੁਸੀਂ ਉੱਦਮ ਕਰ ਰਹੇ ਹੋ, ਆਪਣਾ ਪੱਖ ਮੀਡੀਆ ਅੱਗੇ ਰੱਖਦੇ ਹੋ। ਬਹੁਤੇ ਲੋਕ ਤਾਂ ਰੱਖਦੇ ਹੀ ਨਹੀਂ, ਬਹੁਤੇ ਲੋਕ ਤਾਂ ਤੜਫ ਹੀ ਜਾਂਦੇ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਕੌਣ ਮਾਰ ਗਿਆ, ਉਹ
ਹਾਂਜੀ,
ਪਤਾ ਨਹੀਂ ਲੱਗਦਾ ਹੈਗਾ।
ਸਿਰਫ ਫਾਈਲਾਂ ਦਬੀਆਂ ਰਹਿ ਜਾਂਦੀਆਂ ਜੀ।
ਇਹ ਤਾਂ ਹੈ ਜੀ, ਇਹ ਹੋਈ ਨਾਲ ਥੋੜ੍ਹੇ ਬਹੁਤ।
ਕਿੰਨੇ ਕਿ- ਦੇਖੋ ਕਿੰਨੇ ਮੀਟਰ ਤੋਂ ਬੱਚੇ ਨੂੰ ਸਾਡੇ ਨੂੰ ਘੜੀਸਦਾ ਲੈ ਕੇ ਆਇਆ ਟਿੱਪਰ। ਉਸ ਬੰਦੇ ਨੇ ਆਪਣੇ ਜਿਹੜੀ ਰੇਸ ਤੋਂ ਪੈਰ ਨਹੀਂ ਚੱਕਿਆ, ਉਹ ਘੜੀਸਦਾ ਲੈ ਗਿਆ। ਹਾਲਾਤ ਤੁਸੀਂ ਦੇਖੀ ਆ ਕਿਹੋ ਜਿਹੇ ਹਾਲਾਤ ਆ, ਇਹ ਘੜੀਸਣ ਨਾਲ ਹੋਈ ਆ।
ਘੜੀਸਣ ਨਾਲ ਹੀ ਮੌਤ ਹੋਈ ਹੈ, ਟੱਕਰ।
ਤੇ
ਜੀ ਜੀ।
ਮੈਂ ਸਰਕਾਰ ਨੂੰ ਇੱਕ ਬੇਨਤੀ ਕਰਾਂਗਾ, ਖਾਸ ਕਰਕੇ ਸਰਕਾਰ ਦੇ ਨਾਲ ਪੁਲਿਸ ਪ੍ਰਸ਼ਾਸਨ ਨੂੰ। ਪੁਲਿਸ ਪ੍ਰਸ਼ਾਸਨ ਨੇ ਇੱਕ ਨਾਅਰਾ ਬੜਾ ਦਿੱਤਾ ਜੀ, ਨਸ਼ਿਆਂ ਯੁੱਧ ਨਸ਼ਿਆਂ ਵਿਰੁੱਧ।
ਯੁੱਧ ਨਸ਼ਿਆਂ ਵਿਰੁੱਧ।
ਮੇਰੀ ਇੱਕ ਮੰਗ ਆ, ਮੇਰੀ ਜਨਤਾ ਇਲਾਕੇ ਦੀ ਮੰਗ ਆ, ਸਾਡੇ ਪ੍ਰਬੰਧ ਜਿਹਨੇ ਵਿਛੜੀਆਂ ਜ਼ਰੂਰੀਆਂ ਜਿਹਨੇ ਪਰਿਵਾਰ ਗਏ ਆ, ਵੀ ਹੁਣ ਯੁੱਧ ਜਿੱਥੇ ਨਸ਼ਿਆਂ ਦੇ ਵਿਰੁੱਧ ਚੱਲਦੇ, ਹੁਣ ਟਿੱਪਰਾਂ ਯੁੱਧ ਚਲਾਓ, ਅਸੀਂ ਤੁਹਾਡਾ ਸਹਿਯੋਗ ਕਰਾਂਗੇ। ਜਿੱਦਾਂ ਨਜਾਇਜ਼ ਜਨਤਾ ਮਾਰੀ ਆ, ਇਹ ਟਿੱਪਰਾਂ ਦੇ ਖਿਲਾਫ ਵੀ ਯੁੱਧ ਇੱਕ ਤਕੜਾ ਸ਼ੁਰੂ ਕਰ ਦਿਓ। ਅਸੀਂ ਸਮਾਜ ਸੇਵੀ ਜਥੇਬੰਦੀ ਤੁਹਾਡਾ ਸਹਿਯੋਗ ਕਰਾਂਗੇ ਸਰਕਾਰ ਤੇ ਪੁਲਿਸ ਪ੍ਰਸ਼ਾਸਨ। ਪੁਲਿਸ ਪ੍ਰਸ਼ਾਸਨ ਵੀ ਥੋੜ੍ਹੀ ਢਿੱਲੀ ਚੱਲਦੀ, ਇਹਨਾਂ ਨਾਲ ਬੜੇ ਬੜੇ ਮਾਲਕਾਂ ਮੰਤਰੀ ਹੋਣ ਕਰਕੇ ਚੱਲਦੀ ਆ, ਪਰ ਅਸੀਂ ਤੁਹਾਡੇ ਨਾਲ ਚੱਲਾਂਗੇ।
ਪੁਲਿਸ ਨੂੰ ਜਦ ਉੱਪਰੋਂ ਫੋਨ ਆ ਜਾਣਾ, ਇਹਨਾਂ ਦੀ ਕੀ ਮਜਾਲ ਹੈ ਕੁਝ ਬੋਲਣ ਇਹ।
ਉੱਥੇ ਕੀ ਗੱਲ ਮਜਬੂਰੀ ਆ, ਇਸ ਕਰਕੇ ਅਸੀਂ ਉਹਨਾਂ ਨਾਲ ਸਹਿਯੋਗ ਤੋਂ ਚੱਲਾਂਗੇ ਵੀ ਟਿੱਪਰਾਂ ਵਾਲੇ ਦੇ ਖਿਲਾਫ ਖਿੱਚ ਦਿਓ ਕਰ ਕੰਡਾ। ਅਸੀਂ ਜਿੱਦਾਂ ਤੁਹਾਡੇ ਨਾਲ ਸਮਾਜ ਸੇਵੀ ਜਥੇਬੰਦੀਆਂ ਨਸ਼ਾ ਯੁੱਧ ਮੁਕਾਬਲਾ ਚੱਲੀ, ਤੁਹਾਡੇ ਨਾਲ ਵੀ ਚੱਲਾਂਗੇ ਟਿੱਪਰਾਂ ਦੇ ਖਿਲਾਫ ਵੀ।
ਦੇਖੋ ਚੇਤਰਮ ਜੀ, ਇੰਨਾ ਹੀ ਖਿੱਚਣਾ ਕਿ ਹਿਸਾਬ ਨਾਲ ਆਉਣਾ, ਸਪੀਡ ਨਹੀਂ ਵਧਾਉਣੀ, ਇਹੀ ਖਿੱਚਣਾ। ਹੋਰ ਤਾਂ ਲੋਕ ਕੁਝ ਨਹੀਂ ਕਹਿ ਰਹੇ, ਇਹੀ ਮੰਗ ਕਰ ਰਹੇ ਕਿ ਉਹਦੀ ਸਪੀਡ ਲਿਮਟ 'ਚ ਰੱਖੋ, ਉਹਨੂੰ ਆਵਾਗੌਣ ਭਜਾਓ ਨਾ, ਰੇਸਾਂ ਨਾ ਲਾਓ,
ਲਿਮਟ ਨਹੀਂ, ਜਿੱਥੇ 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 ਖੜ੍ਹਦੇ ਆ ਸਪੀਡ ਕੰਟਰੋਲ ਹੈ ਹੀ ਨਹੀਂ। ਜਿੱਥੇ ਖੜ੍ਹਦੇ ਸਾਈਡਾਂ ਦੋ ਸਾਈਡਾਂ ਰੋਕ ਲੈਂਦੇ ਆ, ਜਦੋਂ ਤੋਂ ਕ੍ਰੋਸਿੰਗ ਉਹ ਦਿਖਦੇ ਨਹੀਂ, accident ਮਰੂੰਗਾ, ਉਹ ਫੋਲੋ ਨਹੀਂ ਕਰਦੇ।
ਜੋ ਟ੍ਰੈਫਿਕ ਰੂਲਸ ਨੇ ਉਹਨੂੰ ਫੋਲੋ ਕਰੋ, ਉਹ ਫੋਲੋ ਹੀ ਨਹੀਂ ਕਰ ਰਹੇ
ਉਹ ਫੋਲੋ ਕਰਾਉਣ, ਪੁਲਿਸ ਵਾਲੇ ਫੋਲੋ ਨਹੀਂ ਕਰਾਉਂਦੇ। ਢਾਬਿਆਂ 'ਤੇ ਖੜ੍ਹੇ ਕਰਦੇ, ਸਾਈਡ 'ਤੇ ਰੱਖਣ, ਇੱਧਰ ਰੱਖਣ, ਹੌਲੀ ਰੱਖਣ, ਸਾਈਡ ਦਿੰਦੇ ਹੀ ਨਹੀਂ।
ਜੀ।
ਤੁਸੀਂ ਦੇਖ ਲਓ, ਗੜ੍ਹਸ਼ੰਕਰ ਤੋਂ ਗੜ੍ਹਸ਼ੰਕਰ ਤੋਂ ਚੱਲ ਪਾਓ, ਨਵਾਂਸ਼ਹਿਰ ਤੁਹਾਨੂੰ ਸਾਈਡ ਨਹੀਂ ਦੇਣਗੇ ਨੇ, ਉਹ
ਢਾਬੇ ਤੇ ਨਾ
ਜੀ
ਕਹਿਣਾ ਨਵਾਂਸ਼ਹਿਰ ਟਪਾਵਾਂਗੇ ਫੇਰ ਲਵਾਂਗੇ। ਇਹੋ ਜਿਹੇ ਹਾਲਾਤ ਆ ਟਿੱਪਰਾਂ ਦੇ।
ਜੀ।
ਉਹ ਉਸ ਉਸ ਢਾਬੇ ਤੇ ਜਿੱਥੇ ਇਹ ਘਟਨਾ ਹੋਈ ਹੈ ਨਾ, ਢਾਬੇ ਸੜਕ ਦੇ ਇੱਧਰ ਵੀ ਟਿੱਪਰ ਖੜ੍ਹੇ, ਇੱਧਰ ਵੀ ਟਿੱਪਰ ਖੜ੍ਹੇ, ਜਗ੍ਹਾ ਹੈ ਨਹੀਂ ਸੀ।
ਜਗ੍ਹਾ ਹੀ ਹੈ ਨਹੀਂ ਮੋਰੇ, ਜੱਜਮੈਂਟ ਨਹੀਂ ਹੁੰਦੀ,
ਹਾਂ, ਤੁਸੀਂ ਇੱਕ ਦੇਖੋ ਵੀ ਜਦੋਂ ਸੜਕ 'ਤੇ ਜਗ੍ਹਾ ਹੈ ਨਹੀਂ ਗੀ, ਜਿਹੜਾ ਬੰਦਾ ਮੋਟਰਸਾਈਕਲ ਲੈ ਕੇ ਆ ਰਿਹਾ ਉਹ ਕਿਤੇ ਤੇਜ਼ ਥੋੜ੍ਹਾ ਆ ਰਿਹਾ, ਉਹ ਤਾਂ ਬੜਾ ਹੌਲੀ ਕੰਟਰੋਲ ਆਪਣੇ ਲੰਘ ਆ ਰਿਹਾ।
ਜੱਜਮੈਂਟ ਨਹੀਂ ਹੁੰਦੀ ਨਾ
ਜੱਜਮੈਂਟ ਜਿਹੜਾ ਪਿੱਛੋਂ ਬੰਦਾ ਆਇਆ ਟਿੱਪਰ ਵਾਲੇ ਦੋ ਇੱਕ ਦੋ ਟਿੱਪਰ ਆਇਆ, ਉਹ ਘੜੀਸ ਕੇ ਲੈ ਗਏ ਇਹਨੂੰ। ਹੁਣ ਸਾਡੇ ਜਿਹੜਾ ਰਹੋਂ ਅਮਨ ਪੈਲਸ ਆ, ਅਮਨ ਪੈਲਸ ਦੇ ਕੋਲ ਦੇਖੋ, ਉਹ ਇੱਕ ਤਾਂ ਮਾਛੀਵਾੜੇ ਨੂੰ ਸੜਕ ਜਾਂਦੀ ਆ, ਇੱਕ ਜਾਂਦੀ ਮੱਤੇਵਾੜੇ ਲੁਧਿਆਣੇ ਨੂੰ, ਉਹ ਦੋਵੇਂ ਪਾਸੇ ਘੇਰੇ ਹੋਏ ਆ।
ਜੀ।
ਜਿਹੜਾ ਮਾਛੀਵਾੜੇ ਵੱਲ ਤੋਂ ਆਉਂਦਾ ਆ ਉਹਨੂੰ ਨਹੀਂ ਦਿਖਦੀ ਸਾਈਡ, ਜਿਹੜਾ ਇੱਧਰੋਂ ਮੱਤੇਵਾੜੇ ਆਉਂਦਾ ਉਹਨੂੰ ਨਹੀਂ ਸਾਈਡ ਦਿਖਦੀ।
ਹੂੰ
ਇਹ ਵੀ ਬਹੁਤ ਘਟਨਾ ਦਾ ਜਿਹੜਾ ਘਰ ਬਣਿਆ ਹੈ ਇੱਥੇ।
ਜੀ। ਕੋਈ ਅਸੀਂ ਜਾ ਕੇ ਅੱਜ ਅੱਜ ਲਾਈਵ ਕਰਦੇ ਸ਼ਾਮ ਨੂੰ, ਉੱਥੋਂ ਤਸਵੀਰਾਂ ਦਿਖਾਵਾਂਗੇ।
ਬਹੁਤ ਮਿਹਰਬਾਨੀ ਤੁਹਾਡੀ, ਬਹੁਤ ਮਿਹਰਬਾਨੀ ਤੁਹਾਡੀ।
ਆਹ ਘਾਟਾ ਤਾਂ ਨਹੀਂ ਪੂਰਾ ਹੋਣਾ, ਪਰ ਜਿਵੇਂ ਤੁਸੀਂ ਸਾਰੇ ਜਦੋਜਹਿਦ ਕਰ ਰਹੇ ਹੋ, ਕਿਸੇ ਹੋਰ ਦਾ ਨੁਕਸਾਨ ਨਾ ਹੋਵੇ, ਉਹ ਕੋਸ਼ਿਸ਼ ਕਰੀਏ
ਹਾਂ, ਨਹੀਂ ਤੁਸੀਂ ਜਗਾਓ, ਪ੍ਰਸ਼ਾਸਨ ਨੂੰ ਜਗਾਓ, ਸਰਕਾਰ ਨੂੰ ਜਗਾਓ। ਅਸੀਂ ਤੁਹਾਨੂੰ ਇਹ ਬੇਨਤੀ ਕਰਦੇ ਹਾਂ, ਤੁਸੀਂ ਵੱਧ ਤੋਂ ਵੱਧ ਇਹ ਸਾਡੀ ਬੇਨਤੀ ਨੂੰ ਪ੍ਰਵਾਨ ਕਰੋ।
ਜੀ।
ਇਹ ਜਿਹੜੇ ਪੀ ਬੀ ਬੱਤੀ ਵਾਲੇ ਆ, ਸੂਰੀ ਸਾਹਿਬ, ਇਹਨਾਂ ਨੇ ਹਰ ਸਾਡੇ ਇਲਾਕੇ ਦੀ ਜਿਹੜੀ ਖਬਰ ਆ ਨਾ, ਆਪਣਾ ਕੀਮਤੀ ਸਮਾਂ ਕੱਢ ਕੇ ਕੈਚ ਕਰਕੇ ਲੋਕਾਂ ਤੱਕ ਲੈ ਕੇ ਆਉਣੀ ਆ, ਸਰਕਾਰਾਂ ਤੱਕ ਲੈ ਕੇ ਆਉਣੀ, ਸਰਕਾਰਾਂ ਨੂੰ ਦੱਸਣਾ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਇਹ ਜਿਹੜੇ ਲੋਕਾਂ ਨੂੰ ਵੀ ਜਾਗਰਤ ਕਰਦੇ ਆ, ਸਰਕਾਰ ਸਰਕਾਰ ਨੂੰ ਵੀ ਜਾਗਰਤ ਕਰਦੇ ਆ। ਬਹੁਤ ਧੰਨਵਾਦ ਕਰਦੇ ਪੀ ਬੱਤੀ ਵਾਲਿਆਂ ਦਾ।
ਸਾਨੂੰ ਭਾਈ ਇਨਸਾਫ ਮਿਲਣਾ ਚਾਹੀਦਾ।
ਭਾਜੀ, ਲਾਸਟ ਟਾਈਮ ਕਦੋਂ ਗੱਲ ਹੋਈ ਸੀ ਤੁਹਾਡੀ ਉਹਨਾਂ ਨਾਲ?
ਡਿਊਟੀ ਤੋਂ ਆਉਂਦੇ ਸੀ ਜਦੋਂ, ਡਿਊਟੀ ਤੋਂ ਆਉਂਦੇ ਹੋਏ।
ਹੁਣ ਤੁਸੀਂ ਬਾਹਰ ਗੱਲ ਕਰਦੇ ਸੀ ਕਿ ਚਿਹਰਾ ਦੇਖਿਆ ਨਹੀਂ ਜਾਂਦਾ।
ਨਹੀਂ ਭਾਈ, ਨਹੀਂ ਦੇਖਿਆ ਜਾਂਦਾ ਸਾਡੇ ਤੋਂ।